ਚੰਗਾ ਭਲਾ ਪਿੰਡ ਖਲੋਤਾ, ਇੱਥੇ ਕਿਹਨੂੰ ਲੋੜ ਆ ਰਾਸ਼ਨ ਦੀ, ਦੱਸੋ?
ਤੇ ਬੇਨਤੀ ਕਰਦੇ ਹਾਂ ਵੀ ਇਹੋ ਜਿਹੀਆਂ ਚੀਜ਼ਾਂ ਹੁਣ ਬੰਦ ਕਰੋ।
ਹਾਂਜੀ ਬਾਈ, ਹੁਣ ਆਪਾਂ ਉਹ ਇਲਾਕੇ ਵਿੱਚ ਖੜੇ ਆ ਜਿੱਥੇ ਪੂਰੀ ਹੜ੍ਹ ਦੀ ਮਾਰ ਆਈ ਹੋਈ ਆ। ਪਰ ਜਦੋਂ ਆਹ ਚੀਜ਼ ਆਪਾਂ ਦੇਖਦੇ ਆ, ਆਹ ਹਾਲਾਤ ਦੇਖਦੇ ਆ ਸਾਰੇ ਪਾਸੇ, ਜਦੋਂ ਆਪਣੀ ਫਸਲ ਮਰ ਜਾਂਦੀ ਆ, ਮਨ ਬਹੁਤ ਖਰਾਬ ਹੁੰਦਾ ਵਾ।
ਬਾਬਾ ਰਾਤੀ Video ਵੇਖੀ ਮੈਂ, ਬੰਦੇ ਰਾਸ਼ਨ ਵੰਡਣ ਆਏ ਆ, ਜਿਹੜੇ ਸੇਵਾ ਕਰਨੇ ਉਹਨਾਂ ਤੇ ਗਾਲੀ ਪੈ ਗਏ ਲੋਕ।
ਇੱਥੇ ਇੱਕ ਬੰਦੇ ਦੀ ਲਾਸ਼ ਵੀ ਰੁੜ ਕੇ ਆਈ।
ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦਾ ਸਾਰੇ ਬਹੁਤ ਹੀ ਜ਼ਿਆਦਾ ਘੈਂਟ ਹੋਵੋਗੇ। ਅੱਜ ਆਪਣਾ ਤੀਜਾ ਦਿਨ ਆ ਤੇ ਤੀਜੇ ਦਿਨ ਵਿੱਚ ਆਪਣਾ ਗੱਡੀਆਂ ਰਵਾਨਾ ਹੋ ਚੁੱਕੀਆਂ ਵਾ ਤੇ ਅੱਜ ਆਪਾਂ ਜਾਣਾ ਵਾ ਮੁੰਡਾ ਪਿੰਡ ਤੇ ਇੱਥੇ ਜ਼ਿਆਦਾ ਕਾਫੀ ਸੇਵਾ ਦੀ ਲੋੜ ਆ। ਤੇ ਮੈਂ ਸੁਣਿਆ ਵਾ, ਮਤਲਬ ਤਕਰੀਬਨ 10-15 ਜਣਿਆਂ ਤੋਂ ਸੁਣਿਆ।
ਇੱਧਰ ਦਿਖਾ।
ਆਹ ਦੇਖੋ ਯਾਰ, ਮਤਲਬ ਮਕੈਨਿਕ ਯਾਰ ਨਾਲ ਹੀ ਆ, ਪਾਣੀ ਪੂਣੀ ਪਹਿਲਾਂ ਚੈੱਕ ਕਰਕੇ ਤੁਰਦੇ ਆ। ਇਹ ਚੀਜ਼ਾਂ ਜ਼ਰੂਰੀ ਆ ਯਾਰ।
ਬਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ Punjab ਹੈ, ਅਸੀਂ ਸੇਵਾ ਕਰ ਲਈ, ਸਾਡੀ ਸੇਵਾ ਹੋ ਰਹੀ ਹੈ ਇੱਥੇ, ਲੰਗਰ ਛਕ ਕੇ ਜਾ ਰਹੇ।
ਵੀਰੇ ਸਹੀ ਗੱਲ ਆ, ਅਸੀਂ ਸੇਵਾ ਕਰਨ ਆਏ ਸੀਗੇ, ਸਾਡੀ ਸੇਵਾ ਹੋ ਰਹੀ ਆ। ਅਣਗਿਣਤ ਚੀਜ਼ਾਂ ਮਿਲ ਰਹੀਆਂ ਵਾ, ਟੌਫੀਆਂ, ਤੁਸੀਂ ਜੋ ਛਕਣਾ ਜੋ ਮਰਜ਼ੀ ਛਕੋ,
ਜੋ ਮਰਜੀ।
ਵੀਰੇ ਸਾਡਾ ਤਾਂ ਇਹ ਆਪਾਂ ਕਹਿ ਦਈਏ ਨਾ, ਜਾਂ ਸਾਡੀਆਂ ਟਰਾਲੀਆਂ ਦਾ 10% ਵੀ ਨਹੀਂ ਖਾਲੀ ਹੋਈਆਂ, ਇੰਨੀ ਸੇਵਾ ਪਹੁੰਚੀ ਹੋਈ ਆ। ਤਾਂ ਕਰਕੇ ਅਸੀਂ ਚਾਹੁੰਦੇ ਆ ਇਹ ਸੇਵਾ ਵਿਅਰਥ ਨਾ ਜਾਵੇ। ਅਸੀਂ ਇਹ ਖਾਲੀ ਕਰਕੇ ਦੁਬਾਰਾ ਫੇਰ ਆਉਣਾ ਵਾ, ਉਹਨਾਂ ਟਾਈਮ ਅਸੀਂ ਜਾਣਾ ਨਹੀਂ ਜਿੰਨਾ ਟਾਈਮ ਇਹ ਟਰਾਲੀਆਂ ਖਾਲੀ ਨਹੀਂ ਹੁੰਦੀਆਂ ਗੀਆਂ। ਆਪਣੇ ਭਰਾ ਆ ਥੋੜਾ ਟਾਈਟ ਬੰਨ ਲਿਓ ਯਾਰ, ਜਦੋਂ ਚਲਾਉਂਦੇ ਆ ਨਾ ਉਦੋਂ ਔਡੇ ਆਉਂਦੇ ਆ ਇਹ। ਇਹਨੂੰ ਉੱਤੋਂ ਦੀ ਘੁਮਾ ਦੇ, ਉੱਤੋਂ ਦੀ, ਉੱਤੋਂ ਦੀ। ਪਾਣੀ ਦੀ ਬਹੁਤ ਹੀ ਜ਼ਿਆਦਾ ਮਾਰ ਆ। ਮੈਂ ਤੁਹਾਨੂੰ ਇੱਕ ਵਾਰੀ ਗੱਲ ਦੱਸ ਦਵਾਂ ਕਿ ਜਿਹੜੀ ਜਿਹੜੀ ਚੀਜ਼ਾਂ ਦੀ ਜ਼ਿਆਦਾ ਲੋੜ ਆ, ਇੱਕ ਤਾਂ ਬਾਈ ਰਾਸ਼ਨ ਮੁੰਡਾ ਪਿੰਡ ਨਹੀਂ ਪਹੁੰਚ ਰਿਹਾ ਹੈਗਾ ਤੇ ਉਹਦੀ ਜ਼ਿਆਦਾ ਲੋੜ ਆ, ਤੇ ਬਾਕੀ ਜਿਹੜਾ ਪਸ਼ੂਆਂ ਦੇ ਡਾਕਟਰ ਹੁੰਦੇ ਆ ਤੇ ਚਾਰੇ ਦੀ, ਇਹਨਾਂ ਚੀਜ਼ਾਂ ਦੀ ਹੱਦ ਤੋਂ ਵੱਧ ਲੋੜ ਆ, ਕਿਉਂਕਿ ਜਿਹੜਾ ਰਾਸ਼ਨ ਬੰਦਿਆਂ ਵਾਲੀ ਤਾਂ ਪਹੁੰਚ ਰਿਹਾ ਪਰ ਪਸ਼ੂਆਂ ਵਾਲੀ ਬਹੁਤ ਘੱਟ ਮਾਤਰਾ ਵਿੱਚ ਪਹੁੰਚ ਰਿਹਾ ਵਾ। ਆਪਾਂ ਹੋ ਸਕੀਏ ਜਿਹੜੇ ਭਰਾ ਆ ਰਹੇ ਆ ਇਹ ਚੀਜ਼ਾਂ ਲੈ ਕੇ ਆਈਏ ਯਾਰ, ਹਨਾ। ਦੇਖੋ ਬਾਈ ਸਿੰਘਾਂ ਦੇ ਘੋੜੇ, ਰੰਗ ਬੰਨਿਆ ਪਿਆ। ਇਹ ਬਾਈ Punjab ਆ, Punjab ਦੇਖੋ, ਇੱਥੇ ਸੇਵਾ ਕਰਨ ਆਉਂਦੇ ਆ, ਇੱਥੇ ਮੇਰੇ ਭਰਾ ਸੇਵਾ ਕਰਨ ਲਈ ਸਾਰੇ ਖੜੇ ਆ। ਸੇਵਾ ਬਦਲੇ ਸੇਵਾ। ਧੰਨਵਾਦ ਬਾਬਾ ਜੀ, ਬਹੁਤ ਬਹੁਤ ਜੀ। ਹੁਣੀ ਛਕ ਕੇ ਆਏ ਆ ਬਾਬਾ ਜੀ ਆ ਪਿੱਛੋਂ, ਬਹੁਤ ਬਹੁਤ ਧੰਨਵਾਦ ਜੀ। ਮਤਲਬ ਯਾਰ Punjab ਵਰਗੀ ਰੀਸ ਹੈ ਨਹੀਂ ਕਿਤੇ ਵੀ। ਚੱਲ ਰੋਕ ਲਿਆ ਉਹਨਾਂ ਨੇ, ਰੋਕ ਲੈਨੇ ਆਪਾਂ ਵੀ। ਚੱਲ ਬਾਈ ਹੁਣ ਆਪਾਂ ਮੁੰਡਾ ਪਿੰਡ ਆ ਚੁੱਕੇ ਸੀਗੇ। ਤਕਰੀਬਨ ਜਿਹੜਾ ਇਹ ਵਾਲਾ ਏਰੀਆ ਵਾ, ਇਹ ਵਾਲਾ ਏਰੀਆ ਉੱਚਾ ਵਾ ਤੇ ਦੇਖੋ ਇਹ ਪਿੰਡ ਵੀ ਸੇਵਾ ਲੱਗੀ ਹੋਈ ਆ। ਜਿਹੜਾ ਦੂਜਾ ਏਰੀਆ ਵਾ ਉਹ ਥੋੜਾ ਨੀਵਾਂ ਵਾ, ਨੀਵਾਂ ਕਰਕੇ ਉਧਰ ਪਾਣੀ ਜ਼ਿਆਦਾ ਆਇਆ ਵਾ। ਕੀ ਹਾਲ ਆ ਵੀਰੇ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਬਹੁਤ ਸੋਹਣੇ ਲੱਗ ਰਹੇ ਹੋ ਸਾਰੇ ਪੱਗਾਂ ਵਿੱਚ ਯਾਰ। ਆਹੀ ਪਿੰਡ ਦੇ ਹੋ ਸਾਰੇ?
ਹਾਂਜੀ।
ਸੁਣਨ ਵਿੱਚ ਉਹ ਬਾਈ ਹੁਣ ਵੀ ਇਹੀ ਚੀਜ਼ ਆਈ ਆ ਕਿ ਜ਼ਿਆਦਾ ਜਿੰਨਾ ਤੱਕ ਸਮਾਨ ਪਹੁੰਚਣਾ ਚਾਹੀਦਾ ਉਹਨਾਂ ਤੱਕ ਨਹੀਂ ਪਹੁੰਚਦਾਗਾ, ਜਿਹੜੇ ਲੋੜਵੰਦ ਆ ਉਹਨਾਂ ਤੱਕ ਸਮਾਨ ਨਹੀਂ ਪਹੁੰਚਦਾਗਾ। ਬਾਬਾ ਜੀ ਨੇ ਇਹ ਆਪ ਚੀਜ਼ ਦੱਸੀ ਆ ਕਿ ਜਿਹਨਾਂ ਦੇ ਲੋੜਵੰਦ ਆ ਯਾਰ ਉਹਨਾਂ ਤੱਕ ਪਹੁੰਚਣਾ ਚਾਹੀਦਾ। ਹੁਣ ਆਪਾਂ ਕਿਸੇ ਪਿੰਡ ਦੇ ਮੋਹਤਵਾਰ ਬੰਦੇ ਨੂੰ ਨਾਲ ਲੈ ਕੇ ਜਾਵਾਂਗੇ ਹਨਾ, ਜਿਹਨੂੰ ਸੇਵਾ ਚਾਹੀਦੀ ਆ ਆਪਾਂ ਨੂੰ ਸਾਰਾ ਪਤਾ ਹੋਊਗਾ ਹਨਾ, ਕਿਉਂਕਿ ਉਹਨਾਂ ਨੂੰ ਪਤਾ ਹੋਊਗਾ ਕਿਹਨੂੰ ਕਿਹਨੂੰ ਸੇਵਾ ਦੇਣੀ ਆ। ਚਲੋ ਯਾਰ ਬੈਠੋ, ਤੁਸੀਂ ਵੀ ਨਾਲ ਹੀ ਜਾਣਾ ਫਿਰ। ਇਹ ਇੱਥੇ ਨਾ ਖੜ ਮੇਰਾ ਭਰਾ, ਡਿੱਗ ਪਏਗਾ ਇੱਥੇ ਤਾਂ। ਇਹ ਟਰਾਲੀ ਨੇ ਮੁੜਨਾ, ਇਹ ਟਰਾਲੀ ਨੇ ਮੁੜਨਾ ਵਾ, ਤੇਰੇ ਵਿੱਚ ਵੱਜੂ ਪੈਰਾਂ ਦੇ। ਵੀਰੇ ਚਾ ਚਾ ਚ ਬੈਠੋ ਨਾ, ਉਹ ਤੇ ਬਹਿ ਜਾਓ, ਬਹਿਣਾ ਤਾਂ, ਪਰ ਪੈਰ ਆਏ ਨੇ ਤੁਹਾਡੇ। ਸੱਚੀ ਗੱਲ ਆ, ਵੀ ਪੈਰ ਵਿੱਚ ਆ ਗਿਆ ਕੀ ਫਾਇਦਾ। ਦੋ ਤਿੰਨ ਆਂਟੀਆਂ ਆ ਕੇ ਖੜ ਗਈਆਂ ਸੀਗੀਆਂ ਮੇਰੇ ਕੋਲ, ਕਹਿੰਦੇ ਸਾਡੇ ਤੱਕ ਰਾਸ਼ਨ ਨਹੀਂ ਪਹੁੰਚ ਰਿਹਾ ਹੈਗਾ, ਸਾਡੇ ਤੱਕ ਤੁਸੀਂ ਰਾਸ਼ਨ ਪਹੁੰਚਾਓ ਹਨਾ ਕਿਸ ਨਾ ਕਿਸ ਤਰੀਕੇ ਨਾਲ। ਫਿਰ ਬਾਬਾ ਜੀ ਆਏ ਜਿਨ੍ਹਾਂ ਤੋਂ ਹੁਣ ਆਪਾਂ ਲੰਗਰ ਛਕ ਕੇ ਆਏ ਆ, ਕਹਿੰਦੇ ਇਹਨਾਂ ਤੱਕ ਬਹੁਤ ਜ਼ਿਆਦਾ ਰਾਸ਼ਨ ਪਹੁੰਚ ਚੁੱਕਿਆ ਵਾ, ਇੰਨਾ ਜ਼ਿਆਦਾ ਇਹਨਾਂ ਨੇ ਰਾਸ਼ਨ ਸਟੋਰ ਕਰ ਲਿਆ ਵਾ, ਦੂਜੇ ਤੱਕ ਪਹੁੰਚਣ ਨਹੀਂ ਦਿੰਦੇ ਯਾਰ ਇਹ ਰਾਸ਼ਨ ਹਨਾ। ਬਹਿ ਜਾਓ ਜਾਂ ਤੁਰ ਕੇ। ਅਕਾਲ ਕਿਹੜੇ ਹੁਣ ਗੁਰਦੁਆਰੇ ਜਾਣਾ ਆਪਾਂ?
ਹਾਂਜੀ। ਉੱਥੇ ਸਾਰੇ ਬਾਬੇ ਬੇਨਤੀ ਕਰ ਦਿੰਦੇ ਤੇ ਆ ਜਾਂਦੀ ਸੰਗਤ ਸਾਰੀ।
ਅੱਛਾ, ਜਿਹੜੇ ਹੁਣ ਆਪਣੇ ਕੋਲ ਆਂਟੀਆਂ ਖੜੀਆਂ ਸੀਗੀਆਂ, ਇਹਨਾਂ ਕੋਲ ਰਾਸ਼ਨ ਪਹੁੰਚ ਗਿਆ ਸੀ ਇਹਨਾਂ ਤੱਕ?
ਹਾਂਜੀ, ਅੱਗੇ ਹੁਣੇ ਵੰਡ ਕੇ ਡੇ ਵੰਡ ਕੇ ਡੇਰਾ।
ਤੇ ਫਿਰ ਤੇ ਦੇਖ ਲੈ ਫਿਰ ਇਹ ਏਦਾਂ ਕਹਿੰਦੀਆਂ ਸੀਗੀਆਂ ਕਿ ਸਾਡੇ ਤੱਕ ਰਾਸ਼ਨ ਨਹੀਂ ਪਹੁੰਚਿਆ ਹੈਗਾ।
ਨਹੀਂ।
ਗਲਤ ਗੱਲ ਆ ਨਾ ਇਹ?
ਹਾਂਜੀ ਹਾਂਜੀ।
ਦੇਖ ਲਓ ਬਾਈ, ਇਹ ਪਿੰਡ ਦੇ ਜਵਾਕ ਤੱਕ ਵੀ ਇਹ ਚੀਜ਼ ਕਹਿ ਰਿਹਾ ਰਾਸ਼ਨ ਪਹੁੰਚ ਗਿਆ ਵਾ, ਪਰ ਫੇਰ ਵੀ ਹਨਾ ਲੋਕੀ ਹਟਦੇ ਨਹੀਂਗੇ ਫਾਇਦਾ ਲੈਣੋਂ। ਪਰ ਮਤਲਬ ਯਾਰ ਜਿੰਨਾ ਤੱਕ ਪਹੁੰਚਣਾ ਚਾਹੀਦਾ ਉਹਨਾਂ ਤੱਕ ਪਹੁੰਚਦਾ ਨਹੀਂਗਾ ਤੇ ਬਾਕੀਆਂ ਨੂੰ ਮਿਲੀ ਜਾਂਦਾ ਵਾ, ਫਾਇਦਾ ਕੀ ਹੈ ਨਾ। ਤਾਂ ਮੇਰਾ ਭਰਾ ਜਿਨ੍ਹਾਂ ਨੇ ਵੀ ਆਉਣਾ ਵਾ ਸੋਚ ਸਮਝ ਕੇ ਹਨਾ ਆਓ, ਆਪਦਾ ਆਓ ਜ਼ਰੂਰ, ਐ ਨਹੀਂ ਕਹਿੰਦਾ ਨਾ ਆਓ, ਪਰ ਪਿੰਡ ਦੇ ਬੰਦਿਆਂ ਨਾਲ ਲਿੰਕ ਕਰੋ, ਸ਼ਹਿਰ ਦੇ ਬੰਦਿਆਂ ਨਾਲ ਲਿੰਕ ਕਰੋ, ਕਿਉਂਕਿ ਉਹਨੂੰ ਨੌਲੇਜ ਆ ਆਪਦੇ ਏਰੀਏ ਬਾਰੇ। ਤੇ ਚਲੋ ਹੁਣ ਆਪਾਂ ਅੱਗੇ ਚੱਲਦੇ ਆ। ਇੱਧਰਲੇ ਏਰੀਏ ਥੋੜੀ ਪਾਣੀ ਦੀ ਜ਼ਿਆਦਾ ਮਾਰ ਪਈ ਆ, ਉਹਦਾ ਜ਼ਮੀਨਾਂ ਵਗੈਰਾ ਜਮਾਂ ਹੀ ਖਤਮ ਹੋ ਗਈਆਂ। ਘਰਾਂ ਤੱਕ ਵੀ ਪਾਣੀ ਗਿਆ ਹੋਣਾ?
ਕੋਠੀ ਵਾਲੀ ਤਗੜੀ ਬਾਬਿਆਂ ਦੀ, ਉੱਥੋਂ ਸਾਰਾ ਪਾਣੀ ਦੀ ਮੰਡ ਚ।
ਅੱਛਾ, ਘਰਾਂ ਤੱਕ ਵੀ ਪਾਣੀ ਗਿਆ ਆ।
ਹਾਂਜੀ।
ਦੇਖ ਲਓ ਯਾਰ ਇੰਨੀ ਮਾਰ ਹੋਈ ਹੋਈ ਆ।
ਜਿਹੜੇ ਮੰਡ ਚ ਘਰ ਉਹਨਾਂ 'ਚ ਪਾਣੀ ਚਲ ਗਿਆ।
ਆਪਣੇ ਭਰਾ ਯਾਰ ਅੱਗੇ ਲੱਗੇ ਹੋਏ ਸੀਗੇ ਆਪਾਂ ਨੂੰ ਰਸਤਾ ਦੱਸਣ ਲਈ। ਕਿੰਨਾ ਕੁ ਦੂਰ ਰਹਿ ਗਿਆ?
ਥੋੜਾ ਰਹਿ ਗਿਆ ਹੋਰ ਦੋ।
ਉੱਥੇ ਕਿੰਨਾ ਕੁ ਪਾਣੀ ਆ, ਕਿੰਨੇ ਕਿੰਨੇ ਫੁੱਟ?
ਪਾਣੀ ਇਹਨਾਂ ਦੇ 20 ਕਿੱਲੇ ਡੁੱਬੇ ਆ।
ਅੱਛਾ, 20 ਕਿੱਲੇ ਫੁੱਟ ਡੁੱਬ ਗਏ ਹੈ। ਔਖਾ ਯਾਰ ਜੱਟ ਜ਼ਿਮੀਦਾਰ ਨੂੰ ਆਹੀ ਚੀਜ਼ ਦਾ ਔਖਾ ਵਾ। ਆ ਆਪਣੇ ਭਰਾ ਯਾਰ ਅੱਗੇ ਲੱਗੇ ਹੋਏ ਸੀਗੇ ਆਪਾਂ ਨੂੰ ਰਸਤਾ ਦੱਸਣ ਲਈ। ਕਿੰਨਾ ਕੁ ਦੂਰ ਰਹਿ ਗਿਆ?
ਥੋੜਾ ਰਹਿ ਗਿਆ ਹੋਰ ਦੋ।
ਉੱਥੇ ਕਿੰਨਾ ਕੁ ਪਾਣੀ ਆ, ਕਿੰਨੇ ਕਿੰਨੇ ਫੁੱਟ?
ਪਾਣੀ ਇਹਨਾਂ ਦੇ 20 ਕਿੱਲੇ ਡੁੱਬੇ ਆ।
ਅੱਛਾ, 20 ਕਿੱਲੇ ਫੁੱਟ ਡੁੱਬ ਗਏ ਹੈ। ਔਖਾ ਯਾਰ ਜੱਟ ਜ਼ਿਮੀਦਾਰ ਨੂੰ ਆਹੀ ਚੀਜ਼ ਦਾ ਔਖਾ ਵਾ।
ਯੂਪੀ ਤੋਂ ਆਏ ਸੀ, ਉਹ ਵੀ ਸੇਵਾ ਕਰਨ ਆਏ ਸੀ, ਇੱਥੇ ਮੁੰਡੇ ਪਿੰਡ ਆਏ ਸੀ ਤੇ ਉਹਨਾਂ ਤੋਂ ਏਦਾਂ ਜੱਟ ਜ਼ਿਮੀਂਦਾਰ ਸੀ, ਉਹਨਾਂ ਨੇ ਨਾ ਉਹਨਾਂ ਦਾ ਕੁੱਖ ਹੈਗਾ ਸੀ ਮੰਡ 'ਚ, ਤੇ ਉਹਨਾਂ ਆਪਦਾ ਏਦਾਂ ਉਹਨਾਂ ਦੇ ਲਾ ਕੇ ਤੇ ਘਰ ਹੀ ਭਰ ਲਿਆ।
ਹਾਂ, ਅੱਛਾ, ਦੇਖ ਲੈ ਯਾਰ, ਮਤਲਬ ਉਹੀ ਗੱਲ ਆ, ਸੇਵਾ ਦਾ ਫਾਇਦਾ ਚੱਕਣਾ ਨਾ।
ਸਾਰੇ ਝੋਨੇ ਖਲੋਤੇ ਆ, ਚੰਗਾ ਭਲਾ ਪਿੰਡ ਖਲੋਤਾ, ਇੱਥੇ ਕਿਹਨੂੰ ਲੋੜ ਆ ਰਾਸ਼ਨ ਦੀ ਦੱਸੋ?
ਇਹ ਤਾਂ ਹੈ ਬਾਈ,
ਜਿਹੜੇ ਗਰੀਬ ਉੱਥੇ ਰੋਂਦਾ ਘੱਟ ਹੈਗੇ, ਉਹਨਾਂ ਨੂੰ ਲੋੜ ਆ।
ਸਹੀ ਗੱਲ ਆ।
ਪਹਿਲੀ ਕਰਦੇ ਲੋੜ ਨਹੀਂ ਯਾਰ,
ਆ ਦਾਤਰ ਮਾਰਨ ਵਾਲੀ ਗੱਲ ਤਾਂ ਬੜੀ ਗਲਤ ਆ ਯਾਰ।
ਆਹੋ,
ਬਾਬਾ, ਰਾਤੀ Video ਵੇਖੀ ਮੈਂ, ਬੰਦੇ ਰਾਸ਼ਨ ਵੰਡਣ ਆਏ ਆ, ਜਿਹੜੇ ਸੇਵਾ ਕਰਨੇ ਉਹਨਾਂ ਤੇ ਗਾਲੀ ਪੈ ਗਏ ਲੋਕ।
ਵੇਖ ਲਓ ਕਿੰਨਾ ਗਲਤ ਆ ਕੰਮ।
ਸਾਡੇ ਰੋਜ਼ ਹੁੰਦਾ ਵਾ, ਸਾਡੇ ਰੋਜ਼ ਹੁੰਦਾ ਰਾਤ ਨੂੰ ਇੱਥੇ।
ਇਹ ਰੱਜੇ ਲੋਕ ਸਾਰੇ ਯਾਰ।
ਚੱਲ ਬਾਬਾ ਚੱਲੀਏ।
ਉਹ ਵੀਰ ਹੁਣਾਂ ਨੂੰ ਪਾ ਦਈਏ ਰਾਏ।
ਤੇ ਚੱਲਦੇ ਆ।
ਆਵੇ ਵੀਰ ਇੱਥੋਂ ਨਾ
ਦਵਾਈਆਂ ਵਾਲਾ, ਦਵਾਈਆਂ ਵਾਲਾ
ਦਹੀਂ ਦਵਾਈ ਵਾਲਾ।
ਆ ਸਾਰਾ ਦਵਾਈਆਂ ਵਾਲਾ ਹੀ ਆ ਇਹ ਬਾਈ। ਤੇ ਰਾਤ ਨੂੰ ਇੱਥੇ ਰਾਸ਼ਨ ਵੰਡਣ ਆਏ ਸੀਗੇ ਆਪਣੇ ਭਰਾ, ਤੇ ਉਹਨਾਂ ਤੋਂ ਖੋਹ ਕੇ ਮਤਲਬ ਉਹਨਾਂ ਦੇ ਦਾਤਰ ਮਾਰੇ ਯਾਰ, ਮਤਲਬ ਤਿੱਖੇ ਧਾਰ ਹਥਿਆਰ ਮਾਰੇ। ਤੇ ਬਾਈ ਹੁਣ ਆਪਾਂ ਮੰਡ ਪਿੰਡ ਦੇ ਵਿੱਚ ਪਹੁੰਚ ਚੁੱਕੇ ਸੀਗੇ।
ਆਪਾਂ ਨੂੰ
ਕਿਹੜਾ ਪਿੰਡ ਵੀਰੇ?
ਝੜਕਾ ਜ਼ਿਆਦਾ ਪਾਣੀ।
ਅੱਛਾ, ਜਿੱਥੇ ਜ਼ਿਆਦਾ ਪਾਣੀ ਆਇਆ।
ਹਾਂਜੀ ਵੀਰੇ, ਕੀ ਰਾਸ਼ਨ ਦੀ ਆਪਾਂ ਨੂੰ ਕੀ ਰਾਸ਼ਨ ਜਿਹੜਾ ਵਾ ਉਹ ਸਾਰਾ ਆ ਚੁੱਕਾ ਵਾ, ਠੀਕ ਆ।
ਇੱਥੇ ਬਾਈ ਸਿਚੁਏਸ਼ਨ ਦੱਸੋ ਕੀ।
ਮੇਨ ਆ ਕਿ ਜਿੱਦਣ ਪਾਣੀ ਲੱਥੂਗਾ, ਸਹੀ ਆ ਨਾ, ਉਦਣ ਆਪਾਂ ਨੂੰ ਡੀਜ਼ਲ ਦੀ ਲੋੜ ਆ, ਤੋੜਿਆਂ ਦੀ ਲੋੜ ਆ, ਮਿੱਟੀ ਦੀ ਲੋੜ ਆ, ਕਿ ਇਹ ਚੀਜ਼ਾਂ ਆਪਾਂ ਨੂੰ ਚਾਹੀਦੀਆਂ ਵਾ, ਸਹੀ ਆ ਨਾ, ਕਿਉਂਕਿ ਦਰਿਆ ਨੇ ਸਾਰੀਆਂ ਫਸਲਾਂ ਬਰਬਾਦ ਕਰਤੀਆਂ, ਬਾਅਦ ਚ ਲੋੜ ਪੈਣੀ ਆ।
ਠੀਕ ਆ ਵੀਰੇ, ਹਾਂਜੀ ਠੀਕ ਆ ਬਾਈ, ਨੋਟ ਕਰ ਲਿਓ ਬਾਈ ਸਾਰੀਆਂ ਸਾਰੀਆਂ ਚੀਜ਼ਾਂ। ਹਾਂਜੀ ਹਾਂ, ਸਾਰੀਆਂ ਤਕਰੀਬਨ ਬਾਅਦ ਚ ਬਹੁਤ ਲੋੜ ਪੈਣੀ ਆ। ਹੁਣ ਜੇ 100% ਬੰਦੇ ਆ ਰਹੇ ਆ ਤਾਂ ਬਾਅਦ ਚ 40-50% ਰਹਿ ਜਾਣੇ ਆ।
ਹਾਂਜੀ, ਪਰਸੈਂਟ ਆਉਣੇ ਆ, ਸਹੀ ਆ ਨਾ, ਕਿਉਂਕਿ
ਹਾਂ
ਲੋਕਾਂ ਦੇ ਘਰੇ ਰਾਸ਼ਨ ਫੁੱਲ ਪਿਆ ਵਾ, ਰਾਸ਼ਨ ਦੀ ਨਹੀਂ ਲੋੜ।
ਹਾਂ, ਜ਼ਿਆਦਾ ਵੀਰੇ ਸਾਨੂੰ ਇਹੀ ਚੀਜ਼ ਮਿਲੀ ਆ।
ਹਾਂਜੀ, ਕਿਉਂਕਿ ਲਾ ਲਓ ਆਪਣਾ ਇੱਧਰਲੇ ਪਿੰਡਾਂ ਦਾ ਲਾ ਲਓ, ਕੋਈ ਘਰਾਂ ਦਾ ਨੁਕਸਾਨ ਨਹੀਂ ਹੋਇਆ।
ਲੋੜ ਆਪਾਂ ਨੂੰ ਇਹੋ ਹੀ ਜੋ ਹੁਣ।
ਠੀਕ ਆ ਬਾਈ,
ਇਹੀ ਆ ਕਿ ਜਿਹੜਾ ਦਰਿਆ ਨੇ ਨੁਕਸਾਨ ਕੀਤਾ, ਜ਼ਮੀਨਾਂ ਦਾ ਨੁਕਸਾਨ ਕੀਤਾ, ਬਾਊਪੁਰ ਵਾਲੀ ਸਾਈਡ ਤੇ ਘਰਾਂ ਦਾ ਨੁਕਸਾਨ ਕੀਤਾ ਦਰਿਆ ਨੇ, ਜਿੰਨਾ ਵੀ ਉੱਧਰਲੀ ਸਾਈਡ।
ਠੀਕ ਆ ਬਾਈ। ਮਤਲਬ ਰਾਸ਼ਨ ਲਈ ਕਾਫੀ ਲੋਕ ਆਉਂਦੇ ਆ।
ਹਾਂਜੀ, ਆਉਂਦੇ ਆ, ਰਾਸ਼ਨ ਲਈ ਬਹੁਤ ਆਉਂਦੇ ਆ।
ਤੇ ਹੁਣ ਅਸੀਂ ਸੁਲਤਾਨਪੁਰ ਲੋਧੀ ਵਾਲੀ ਸਾਈਡ ਜਾਈਏ।
ਸੁਲਤਾਨਪੁਰ ਲੋਧੀ ਚੱਲੇ ਆ ਤੁਸੀਂ।
ਚਲੋ ਮੇਰਾ ਬਾਈ ਵਲੌਗ ਪਾਉਣ ਦਾ ਮਤਲਬ ਇਹ ਆ, ਤੁਹਾਨੂੰ ਮੈਂ ਸਾਰੀਆਂ ਚੀਜ਼ਾਂ ਕੱਲੀਆਂ ਕੱਲੀਆਂ ਦੱਸ ਸਕਾਂ ਕਿ ਕੀ ਕੀ ਸਾਰੇ ਸ਼ਹਿਰ 'ਚ ਕੀ ਕੀ ਚੀਜ਼ਾਂ ਹੋ ਰਹੀਆਂ ਹਨਾ। ਆ ਵੀ ਆਪਣੇ ਭਰਾ ਸੇਵਾ ਲੈ ਕੇ ਆਏ ਯਾਰ। ਅਕਾਲ ਸਾਰੇ ਭਰਾ ਆਪਣੇ ਯਾਰ, ਬਹੁਤ ਸੇਵਾ। ਆ ਜਾਓ ਬਾਈ, ਪਿੱਛੇ ਆ ਜਾਓ ਵੀਰੇ, ਆ ਜਾਓ, ਆ ਜਾਓ ਮੇਰਾ ਭਰਾ। ਬਾਈ ਇੱਥੇ ਚੱਕਰ ਐ ਪੈਂਦਾ ਵਾ ਕਿ ਲੋਕੀ ਘੇਰ ਕੇ ਮਤਲਬ ਡੰਡੇ ਦੇ ਜ਼ੋਰ ਤੇ, ਕਿਰਪਾਨਾਂ ਦੇ ਜ਼ੋਰ ਤੇ ਰਾਸ਼ਨ ਖੋਹਦੇ ਆ। ਅੱਜ ਤਾਂ ਲੋਕੀ ਤੁਹਾਨੂੰ ਖੜੇ ਵੀ ਮਿਲ ਜਾਣਗੇ। ਤੇ ਇਹਨਾਂ ਕੋਲ ਬਾਈ ਹੁਣਾਂ ਨੇ ਖਾਸ ਸਮਝਾਇਆ ਵਾ ਕਿ ਤੁਸੀਂ 1% ਵੀ ਗੱਡੀ ਦੇ ਬ੍ਰੇਕ ਨਹੀਂ ਮਾਰਨੇਗੇ। ਜੇ ਤੁਸੀਂ ਬ੍ਰੇਕ ਮਾਰਤੇ ਤਾਂ ਕੰਮ ਗਲਤ ਹੋ ਜਾਣਾ ਵਾ, ਉੱਥੇ ਕਿਸੇ ਦਾ ਨੁਕਸਾਨ ਵੀ ਹੋ ਸਕਦਾ ਤੇ ਤੁਸੀਂ ਰਾਸ਼ਨ ਗਲਤ ਬੰਦੇ ਨੂੰ ਵੀ ਦੇ ਸਕਦੇ ਹੋ। ਇਹ ਚੀਜ਼ਾਂ ਤੁਸੀਂ ਕਰਨੀਆਂ ਨਹੀਂ ਗੀਆਂ। ਬਾਈ ਜਿੱਥੇ ਵੀ ਸੇਵਾ ਕਰਨ ਜਾਂਦੇ ਆ, ਖਾਲਸੇ ਦੇ ਖਜ਼ਾਨੇ ਇੰਨੇ ਭਰਪੂਰ ਆ ਤੇ ਸਾਰੇ ਭਰਾ ਮੋੜ ਦਿੰਦੇ ਆ, ਉਲਟਾ ਸਾਨੂੰ ਖਵਾ ਕੇ ਭੇਜਦੇ ਆ ਬਾਈ। ਮਤਲਬ ਇਹ Punjab ਆ ਬਾਈ, Punjab ਦੀ ਧਰਤੀ ਆ ਇਹ, ਤੇ ਇੱਥੇ ਇੰਨੀ ਸੇਵਾ ਵਾ, ਲੋਕੀ ਦੂਰੋਂ ਦੂਰੋਂ ਆਉਂਦੇ ਆ ਯਾਰ। ਤਾਂ ਹੁਣ ਸਾਨੂੰ ਸੁਲਤਾਨਪੁਰ ਲੋਧੀ ਭੇਜਿਆ ਯਾਰ ਕਿ ਤੁਸੀਂ ਉੱਥੇ ਸੇਵਾ ਲੈ ਕੇ ਜਾਓ। ਪਹਿਲਾਂ ਸਾਨੂੰ ਪਰਸੋਂ ਦੇ ਲੋਕੀ ਕਹਿ ਰਹੇ ਸੀ ਕਿ ਮੰਡ ਪਿੰਡ ਜਾਓ, ਤੇ ਜਦੋਂ ਉੱਥੇ ਜਾ ਕੇ ਅਸੀਂ ਪੁੱਛਿਆ ਤੇ ਉਹਨਾਂ ਨੇ ਕਿਹਾ ਇੱਥੇ ਸੇਵਾ ਦੀ ਬਿਲਕੁਲ ਵੀ ਲੋੜ ਨਹੀਂ ਆ, ਲੋਕਾਂ ਕੋਲ ਰਾਸ਼ਨ ਪਹੁੰਚ ਚੁੱਕਿਆ ਵਾ। ਬਾਕੀ ਤੁਸੀਂ ਵੀ ਜਿਹੜੇ ਭਰਾ ਦੇਖ ਰਹੇ ਹੋ ਨਾ, ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕਿਆ ਉਹ ਚੀਜ਼। ਹੁਣ ਆਪਾਂ ਸੁਲਤਾਨਪੁਰ ਲੋਧੀ ਚੱਲੇ ਆ ਤੇ ਉੱਥੇ ਕਹਿੰਦੇ ਇਸ ਤੋਂ ਵੀ ਜ਼ਿਆਦਾ ਪਾਣੀ ਆਇਆ ਹੋਇਆ ਵਾ। ਬਾਈ ਸੁਲਤਾਨਪੁਰ ਲੋਧੀ ਦੇ ਏਰੀਏ ਵਿੱਚ ਪਹੁੰਚ ਚੁੱਕੇ ਆ। Pani di maar ਇੱਥੇ, ਹੜ੍ਹਾਂ ਦੀ ਮਾਰ ਯਾਰ ਕਿੰਨੀ ਪਈ ਹੋਈ ਆ। ਆ ਸਾਰੇ ਕਿਤੇ ਤਕਰੀਬਨ ਪਾਣੀ ਹੀ ਪਾਣੀ ਆਇਆ ਹੋਇਆ ਵਾ। ਇੱਧਰਲੇ ਏਰੀਏ ਤੁਸੀਂ ਦੇਖ ਸਕਦੇ ਹੋ ਕਿੰਨਾ ਪਾਣੀ ਆ। ਤੇ ਬਾਈ ਹੁਣ ਇੱਥੇ ਪਾਣੀ ਵਧਿਆ ਜਾਂ ਘਟਿਆ?
ਘਟ ਗਿਆ ਵੀਰੇ ਥੋੜਾ ਜਿਹਾ ਪਾਣੀ।
ਅੱਗੇ ਨਾਲੋਂ ਘਟ ਗਿਆ।
ਹਾਂਜੀ।
ਰਾਸ਼ਨ ਦੀ ਇੱਥੇ ਕਿੰਨੀ ਕੁ ਲੋੜ ਆ ਜ਼ਿਆਦਾ?
ਰਾਸ਼ਨ ਦੀ ਲੋੜ ਆ ਜ਼ਿਆਦੀ ਵੀਰੇ।
ਤੇ ਪਸ਼ੂਆਂ ਦੇ ਚਾਰੇ ਵਗੈਰਾ ਦੀ ਹੋਰ ਉਹ ਵੀ ਲੋੜ ਆ ਤਕਰੀਬਨ ਯਾਰ।
ਹਾਂਜੀ, ਚਾਰੇ ਦੀ ਵੀ ਲੋੜ ਆ, ਹਾਂਜੀ।
ਇੱਥੇ ਆ ਚੀਜ਼ ਦੀ ਲੋੜ ਆ, ਦੋਨਾਂ ਚੀਜ਼ਾਂ ਦੀ ਲੋੜ ਆ। ਬਾਕੀ ਅੱਗੇ ਆਪਾਂ ਫੇਰ ਵੀ ਪਤਾ ਕਰਦੇ ਆ ਹੋਰ ਆਪਾਂ ਨੂੰ ਕੀ ਕੀ ਚੀਜ਼ਾਂ ਦੀ ਲੋੜ ਆ। ਤੇ ਪਾਣੀ ਬਾਈ ਉਹ ਦੇਖੋ ਘਰ ਤੁਹਾਨੂੰ ਦੇਖਦੇ ਹੋਣੇ ਆ, ਜਮਾਂ ਹੀ ਪਾਣੀ ਦੀ ਮਾਰ ਵਿੱਚ ਆਏ ਹੋਏ ਆ ਵੀਰੇ। ਤੇ ਸਾਰੇ ਕਿਤੇ ਤੁਹਾਨੂੰ ਪਾਣੀ ਵੀ ਨਜ਼ਰ ਆਉਣਾ। ਡੰਗਰ ਬਾਈ ਦੇਖ ਲਾ ਯਾਰ, ਬੇਜਵਾਨ ਕਿੰਨੇ ਆ ਨਾ ਇਦਾਂ ਮਰ ਗਏ ਆ।
ਮਰ ਗਏ ਉਹ ਵੀ ਥੋੜੇ, ਘਰ ਵੀ ਰੁੜ ਗਏ ਤਿੰਨ ਚਾਰ।
ਉਹਨਾਂ ਦੀ ਮੈਡੀਕਲ ਸਹਾਇਤਾ ਅੱਗੇ ਤੋਂ ਲੈ ਕੇ ਆਵਾਂਗੇ। ਪਿੱਛੇ ਤੋਂ ਲੈ ਕੇ ਬਹੁਤ ਹੀ ਜ਼ਿਆਦਾ ਟਰਾਲੀਆਂ, ਟਰੈਕਟਰ, ਪਿੱਕੇ, ਜੋ ਵੀ ਤੁਹਾਨੂੰ ਜੋ ਵੀ ਲੋਕੀ ਲੈ ਕੇ ਆ ਸਕਦੇ ਆ, ਸਾਰੀਆਂ ਚੀਜ਼ਾਂ ਲੈ ਕੇ ਆਏ ਆ। ਪਰ ਦੂਰ ਦੂਰ ਤੱਕ ਦੇਖ ਸਕਦੇ ਆ ਪਾਣੀ ਦੀ ਇੰਨੀ ਮਾਰ ਪਈ ਆ ਤੇ ਉਹਦੇ ਨਾਲ ਜਾਨੀ ਨੁਕਸਾਨ ਤਾਂ ਚਲੋ ਹੋਣਾ ਹੀ ਸੀਗਾ ਤੇ ਪਸ਼ੂਆਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ। ਬਹੁਤ ਔਖਾ ਯਾਰ। ਆ ਬਾਈ ਪਸ਼ੂਆਂ ਦਾ ਚਾਰਾ ਵੀ ਇੱਥੇ ਪਹੁੰਚ ਚੁੱਕਿਆ ਵਾ, ਪਰ ਫੇਰ ਵੀ ਹੱਦ ਤੋਂ ਵੱਧ ਲੋੜ ਹੈਗੀ ਆ ਯਾਰ।
ਪਸ਼ੂਆਂ ਦਾ ਚਾਰਾ ਵੀ ਪਹੁੰਚ ਗਿਆ, ਪਸ਼ੂ ਵੀ ਪਹੁੰਚ ਗਏ ਆ।
ਆ ਬੈਠੇ ਯਾਰ, ਤੇ ਹੁਣ ਸਾਰੀ ਸਹੂਲਤ ਹੈਗੀ ਆ, ਪਰ ਫੇਰ ਵੀ ਕਿਸੇ ਨਾ ਕਿਸੇ ਲੋੜਵੰਦ ਨੂੰ ਸਹਾਇਤਾ ਦੀ ਲੋੜ ਹੈਗੀ ਆ, ਕੋਈ ਨਾ ਕੋਈ ਰਹਿ ਹੀ ਜਾਂਦਾ। ਤਾਂ ਮੇਰਾ ਭਰਾ ਸੁਲਤਾਨਪੁਰ ਲੋਧੀ ਵਾਲੀ ਸਾਈਡ ਵੱਧ ਆਓ। ਜਿਹੜੇ ਦੂਰ ਦੂਰ ਆ ਉਹਨਾਂ ਦਾ ਬਹੁਤ ਹੀ ਜ਼ਿਆਦਾ ਨੁਕਸਾਨ ਆ। ਉਹ ਕੋਈ ਘਰ ਦੇਖ ਸਕਦੇ ਹੋ ਨਾ, ਜਿਹੜੇ ਇਦਾਂ ਘਰ ਦੂਰ ਦੂਰ ਆ, ਸਾਰੇ ਆ ਭਰਾ ਪਹੁੰਚੇ ਹੋਏ ਆ ਯਾਰ ਸੇਵਾ ਲੈ ਕੇ। ਤੁਹਾਡਾ ਵੀ ਬਾਈ ਇਹੀ ਪਿੰਡ ਆ?
ਹਾਂਜੀ, ਮੇਰਾ ਚੂੜਪੁਰਾ ਪਿੰਡ।
ਇੱਥੋਂ ਕਿੰਨੀ ਕੁ ਦੂਰ ਆ?
ਹਾਂਜੀ, ਥੋੜਾ ਹੈਗਾ 3 ਕੁ।
ਉਧਰ ਵੀ ਪਾਣੀ ਆਇਆ?
ਹਾਂਜੀ, ਨਹੀਂ, ਉਹ ਬਚਾਅ ਆ।
ਅੱਛਾ, ਤੁਸੀਂ ਸੇਵਾ ਕਰਨ ਆਏ ਹੋਏ ਇੱਥੇ ਹਨਾ।
ਹਾਂਜੀ।
ਬਹੁਤ ਵਧੀਆ ਗੱਲ ਆ ਵੀਰੇ, ਬਹੁਤ ਵਧੀਆ ਗੱਲ ਆ। ਇੱਥੇ ਤਾਂ ਪਾਣੀ ਬਹੁਤ ਆਇਆ ਹੋਇਆ ਯਾਰ।
ਅੱਗੇ ਜਾ ਸਕਦੇ ਆ?
ਅੱਗੇ ਜਾਵਾਂਗੇ, ਅੱਗੇ ਜਾਣਾ ਪੈਣਾ ਕਿਉਂਕਿ ਆਪਣੇ ਕੋਲ ਰਾਸ਼ਨ ਜ਼ਿਆਦਾ ਵਾ, ਆਪਾਂ ਇਹਨਾਂ ਲੈ ਕੇ ਕਿਵੇਂ ਜਾਵਾਂਗੇ ਨਾ, ਜਾਣਾ ਹੀ ਪੈਣਾ ਅੱਗੇ।
ਹਾਂ, ਜਾਣਾ ਹੀ ਪੈਣਾ।
ਤੇ ਅੱਗੇ ਆਪਾਂ ਨੂੰ ਇਹ ਖੜਾਉਣੀਆਂ ਪੈਣੀਆਂ, ਬੋਟਾਂ ਤੇ ਜਾਣਾ ਪੈਣਾ।
ਕੋਈ ਨਾ, ਵੋਟਾਂ ਚੱਲ ਜਾਂਗੇ ਯਾਰ, ਕਿਤੇ ਕਿਰਾਏ ਤੇ ਮਿਲਦੀ ਆ, ਕਿਤੇ ਕਿਰਾਏ ਤੇ ਵੀ ਲੈ ਲਓ ਯਾਰ।
ਹਾਂ, ਬੋਟਾਂ ਤੇ ਜਾਵਾਂਗੇ। ਹਾਂ, ਜੋ ਵੀ ਜਿਵੇਂ ਵੀ ਮਿਲੇ, ਕਿਸੇ ਤਰੀਕੇ ਵੀ ਮਿਲੇ, ਆਪਾਂ ਲੈ ਕੇ ਅੱਗੇ ਜਾਣਾ ਵਾ।
ਹਾਂ, ਲੈ ਜਾਵਾਂਗੇ ਯਾਰ।
ਉਹ ਦੇਖ ਕਿੰਨੇ ਦੂਰ ਦੂਰ ਘਰ ਆ ਨਾ, ਉਹ ਉੱਥੇ ਵੀ ਪਾਣੀ ਦੇਖੋ ਆਇਆ ਹੋਇਆ।
ਬਾਈ ਦੇਖੋ, ਹੁਣ ਉਰੇ ਲੋੜ ਆ ਕਿ ਉੱਥੇ ਲੋੜ ਸੀ? ਆਂਟੀ ਸਾਨੂੰ ਗਾਲਾਂ ਕੱਢੀ ਜਾਵੇ ਉੱਥੇ।
ਮੈਂ ਉਹੀ ਚੀਜ਼ ਦੱਸਦਾ ਨਾ, ਦੇਖੋ ਯਾਰ, ਉਹ ਇੱਕ ਹੀ ਚੀਜ਼ ਕਹਿੰਦੀ ਸੀ ਆਂਟੀ, ਆਂਟੀ ਕਹਿੰਦੀ ਮਜ਼੍ਹਬੀ ਸਿੱਖਾਂ ਨੂੰ ਤੁਸੀਂ ਦਿਓ, ਜ਼ਿਮੀਂਦਾਰਾਂ ਨੂੰ ਨਾ ਦਿਓ।
ਹਾਂ,
ਮੈਂ ਕਿਹਾ ਸਾਡੇ ਲਈ ਸਾਰੀ ਸੇਮ ਆ।
ਉਹੀ ਤਾਂ ਗੱਲ, ਜਿੱਥੇ ਲੋੜ ਆ ਸਾਡੀ ਸਾਰੇ ਸੇਮ ਆ ਯਾਰ।
ਹਾਂ ਹਾਂ, ਆਪਾਂ ਨੇ ਤਾਂ ਐਂ ਆ ਕਿ ਰਾਸ਼ਨ ਪਹੁੰਚਣਾ ਚਾਹੀਦਾ।
ਬਾਈ ਇਹਦੇ ਕੋਈ ਮੁਸਲਮਾਨ ਭਰਾ ਵੀ ਹੈ ਨਾ, ਅਸੀਂ ਤਾਂ ਉਹਨਾਂ ਨੂੰ ਵੀ ਦੇਵਾਂਗੇ ਜੇ ਲੋੜ ਆ ਯਾਰ।
ਹਾਂ, ਆਪਣੇ ਦਿਮਾਗ 'ਚ ਹੈ ਹੀ ਨਹੀਂ ਕਿ ਆਪਾਂ ਇਹਨੂੰ ਰਾਸ਼ਨ ਦੇਣਾ, ਉਹਨੂੰ ਨਹੀਂ ਦੇਣਾਗਾ। ਆਪਾਂ ਨੂੰ ਐ ਕੋਈ ਭੁੱਖਾ ਨਾ ਰਵੇ ਯਾਰ।
ਹਾਂਜੀ ਬਾਬਾ ਜੀ, ਹੁਣ ਦੱਸੋ ਇੱਥੇ ਆਪਾਂ ਨੂੰ ਕਿਹੜੀ ਕਿਹੜੀ ਚੀਜ਼ ਦੀ ਜ਼ਿਆਦਾ ਜ਼ਰੂਰਤ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰੂ ਪਿਆਰਿਓ, ਗੁਰੂ ਸਾਧ ਸੰਗਤ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਆ ਜਿਹੜੇ ਦੂਰਾਂ ਦੂਰਾਂ ਤੋਂ ਹਰ ਸਟੇਟ ਦੇ ਵਿੱਚੋਂ ਗੁਰੂ ਸੰਗਤਾਂ ਇਹ ਗੁਰੂ ਨਾਨਕ ਸਾਹਿਬ ਜੀ ਦਾ ਲਾਇਆ ਬੂਟਾ, ਕਲਗੀਧਰ ਪੁੱਤਰ ਖੂਨ ਪਾਤਸ਼ਾਹ ਦਾ, ਦਸਵੇਂ ਪਾਤਸ਼ਾਹ ਦੀ ਕੌਮ ਸਾਜੀ ਹੋਈ। ਇਹਨਾਂ ਨੇ ਕਿਤੇ ਵੀ ਕਿਸੇ ਰਕਮ ਦੀ ਕਸਰ ਨਹੀਂ ਛੱਡੀ। ਹੜ੍ਹ ਪੀੜਤਾਂ ਵਾਸਤੇ ਹਰ ਮਦਦ ਸਹੂਲਤ ਇਹਨਾਂ ਨੇ ਗੁਰਮੁਖਾਂ ਪਿਆਰਿਆਂ ਕੀਤੀ, ਉਹਨਾਂ ਦਾ ਧੰਨਵਾਦ। ਤੇ ਬਾਕੀ ਜਿਹੜਾ ਸਮਾਨ ਹੈ ਇੱਥੇ ਇੰਨਾ ਜ਼ਿਆਦਾ ਸਾਡੇ ਕੋਲ ਪਹੁੰਚ ਗਿਆ ਆ। ਹੁਣ ਆਹ ਵੇਖੋ ਤੁਸੀਂ, ਟਰਾਲੀਆਂ ਥਾਂ ਥਾਂ 'ਤੇ ਖੜ੍ਹੀਆਂ ਭਰੀਆਂ, ਇਹਨਾਂ ਲਵਾਉਣ ਨੂੰ ਥਾਂ ਨਹੀਂ ਲੱਭ ਰਿਹਾ ਹੈਗਾ, ਜਗ੍ਹਾ ਨਹੀਂ ਲੱਭ ਰਹੀ, ਤੂੜੀ ਲਵਾਉਣ ਨੂੰ ਜਗ੍ਹਾ ਨਹੀਂ ਲੱਭ ਰਹੀ। ਤੇ ਬੇਨਤੀ ਕਰਦੇ ਹਾਂ ਵੀ ਇਹੋ ਜਿਹੀਆਂ ਚੀਜ਼ਾਂ ਹੁਣ ਬੰਦ ਕਰੋ ਸਾਧ ਸੰਗਤ ਜੀ। ਤੇ ਅਗਾਂਹ ਆਪਾਂ ਨੂੰ ਪਾਣੀ ਲੱਥੇ ਤੋਂ ਬਾਅਦ ਆਪਾਂ ਨੂੰ ਡੀਜ਼ਲ ਜਾਂ ਖਾਲੀ ਬੋਰੇ, ਅਗਾਂਹ ਕਣਕਾਂ ਦੇ ਬੀਜ ਚਾਹੀਦੇ ਕਿਸਾਨਾਂ ਨੂੰ, ਆਪਣੇ DAP ਖਾਦਾਂ ਚਾਹੀਦੀਆਂ, ਅੱਗੇ ਜਾ ਕੇ ਚੀਜ਼ਾਂ ਜ਼ਰੂਰਤ ਪੈਣੀ ਆ।
ਅੱਗੇ ਜਾ ਕੇ ਆਪਾਂ ਨੂੰ ਇਹ ਚੀਜ਼ਾਂ ਦੀ ਲੋੜ ਆ।
ਇਹਨਾਂ ਦਾ ਸਭ ਕੁਛ ਇਹ ਮੰਡ ਏਰੀਆ ਸਭ ਕੁਛ ਬਰਬਾਦ ਹੋ ਗਿਆ। ਇਹਨਾਂ ਪਿੱਛੇ ਜਿਹੜਾ ਪੈਸਾ ਚੁੱਕਿਆ ਸੀ ਉਹ ਸਾਰਾ ਇਹਨਾਂ ਨੇ ਆਪਦੇ ਝੋਨੇ 'ਤੇ ਖਰਚ ਕਰ ਲਿਆ ਤੇ ਅਗਾਂਹ ਇਹਨਾਂ ਵਾਸਤੇ ਕੋਈ ਸਹੂਲਤ ਹੈ ਨਹੀਂ ਗੀ ਵੀ ਜਿਹਦੇ ਨਾਲ ਇਹ ਆਪਦੀ ਆਪਦੀ ਖੇਤੀ ਇਹ ਪੈਦਾ ਕਰ ਸਕਣਗੇ। ਤੇ ਇੰਨੀਆਂ ਬੇਨਤੀਆਂ ਨਾਲ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਬਾਬਾ ਜੀ ਤੋਂ ਆਪਦੇ ਮੂੰਹੋਂ ਸੁਣ ਲਿਆ ਵਾ ਕਿ ਇੱਥੇ ਤਕਰੀਬਨ ਆਹ ਏਰੀਏ ਵਿੱਚ ਵੀ, ਜਿੱਥੇ ਵੀ ਜਿਹੜੇ ਏਰੀਏ ਵਿੱਚ ਵੀ ਜਾਂਦੇ ਆ, ਤਕਰੀਬਨ ਸਾਰੇ ਕਿਤੇ ਇੰਨਾ ਜ਼ਿਆਦਾ ਰਾਸ਼ਨ ਪਹੁੰਚ ਚੁੱਕਿਆ ਵਾ ਕਿ ਹਜੇ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆਉਂਦੀ ਗੀ। ਸਾਰੇ ਕਿਤੇ ਟਰਾਲੀਆਂ, ਟਰੈਕਟਰ, ਸਾਰੇ ਸੇਵਾਦਾਰ ਭਰਾ ਆਪਣੇ ਲੈ ਕੇ ਪਹੁੰਚੇ ਹੋਏ ਆ।
ਸੁਲਤਾਨਪੁਰ ਲੋਧੀ ਦਾ ਬੋਲਦੇ ਹੋ ਤੁਸੀਂ, ਸੁਲਤਾਨਪੁਰ ਲੋਧੀ ਏਰੀਏ ਖੜ੍ਹੇ ਹਾਂ ਅਸੀਂ।
ਸੁਲਤਾਨਪੁਰ ਲੋਧੀ ਵਿੱਚ ਹੁਣ ਆ ਚੁੱਕੇ ਆ। ਇੱਥੇ ਵੀ ਫਿਲਹਾਲ ਇੰਨਾ ਰਾਸ਼ਨ ਆ ਗਿਆ ਵਾ। ਅੱਗੇ ਜਾ ਕੇ ਤੁਹਾਨੂੰ ਬਾਬਾ ਜੀ ਨੇ ਦੱਸਿਆ ਜਿਵੇਂ ਕਿ ਆਪਾਂ ਨੂੰ ਪਸ਼ੂਆਂ ਦੇ ਚਾਰੇ ਦੀ, ਡੀਜ਼ਲ ਦੀ, ਹੋਰ ਆਪਾਂ ਨੂੰ ਮਿੱਟੀ ਦੀਆਂ ਪੱਲੀਆਂ ਪੁੱਲੀਆਂ, ਜੋ ਵੀ ਆਪਾਂ ਨੂੰ ਤਕਰੀਬਨ ਜੋ ਵੀ ਆਪਾਂ ਨੂੰ ਚਾਹੀਦਾ, ਇਦਾਂ ਦੀਆਂ ਚੀਜ਼ਾਂ ਅੱਗੇ ਆਪਾਂ ਨੂੰ ਚਾਹੀਦੀਆਂ ਵਾ ਤੇ ਉਹ ਸਹਾਇਤਾ ਅੱਗੇ ਆਪਾਂ ਨੂੰ ਜ਼ਰੂਰੀ ਆ। ਹੁਣ ਪੂਰਾ ਰਾਸ਼ਨ ਇੱਥੇ ਭਰ ਚੁੱਕਿਆ ਬਾਈ, ਤੁਸੀਂ ਰਾਸ਼ਨ ਚੈੱਕ ਕਰ ਸਕਦੇ ਹੋ ਕਿੰਨਾ, ਅੱਗੇ ਵੀ ਬਹੁਤ ਚੀਜ਼ਾਂ ਪਈਆਂ ਵਾ, ਮਤਲਬ ਖਾਲਸੇ ਦੇ ਖਜ਼ਾਨੇ ਭਰਪੂਰ ਆ ਇੱਥੇ।
ਬਿਲਕੁਲ ਜੀ ਬਿਲਕੁਲ, ਬੜੀ ਕਿਰਪਾ ਗੁਰੂ ਦਸਵੇਂ ਪਾਤਸ਼ਾਹ ਕਲਗੀਧਰ ਪਾਤਸ਼ਾਹ ਦੀ, ਬੜੀ ਕਿਰਪਾ ਹੋਈ, ਬੜੀ ਸੰਗਤਾਂ ਦਾ ਧੰਨਵਾਦ।
ਪਰ ਫਸਲ ਨੂੰ ਬਹੁਤ ਜ਼ਿਆਦਾ ਮਾਰ ਪਈ ਆ ਬਾਬਾ ਜੀ, ਹਨਾ? ਆਪਾਂ ਦੂਰ ਦੂਰ ਤੱਕ ਦੇਖ ਸਕਦੇ ਹਾਂ, 2-2 ਕਿਲੋਮੀਟਰ ਤੱਕ, ਤੇ ਸਾਰੇ ਕਿਤੇ ਆਪਾਂ ਨੂੰ ਪਾਣੀ ਨਜ਼ਰ ਆ ਰਿਹਾ ਵਾ
ਹਾਂਜੀ ਹਾਂਜੀ, ਫਸਲ ਬਰਬਾਦ ਹੋ ਗਈ ਸਾਰੀ, ਸਭ ਕੁਝ ਬਰਬਾਦ ਹੋ ਗਿਆ ਅੱਗੇ।
ਤੇ ਲੋਕਾਂ ਦੇ ਘਰ ਦੇ ਘਰ ਡੁੱਬੇ ਪਏ ਆ ਇੱਥੇ ਤਾਂ।
ਹਾਂ, ਘਰ ਢਹਿ ਵੀ ਗਏ ਆ, ਕਈ 5-6 ਘਰ ਦੇ ਵਿੱਚ ਪਾਣੀ ਦੇ ਰੁੜ੍ਹ ਗਏ ਆ।
ਘਰ ਵੀ ਢਹਿ ਗਏ ਆ। ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਬਾਬਾ ਜੀ?
ਹਾਂ, ਨਹੀਂ ਜਾਨੀ ਨੁਕਸਾਨ ਤੋਂ ਇੱਥੇ ਬਚਾ ਰਿਹਾ ਤੇ ਆਸੇ ਪਾਸੇ ਹੋ ਗਿਆ, ਇੱਥੇ ਬਚਾ ਰਿਹਾ ਹੈ ਜੀ।
ਬਚਾਅ ਹੋ ਗਿਆ? ਚਲੋ ਸ਼ੁਕਰ ਆ, ਸ਼ੁਕਰ ਆ ਵਾਹਿਗੁਰੂ ਦਾ, ਚਲੋ ਫਿਰ ਵੀ ਸ਼ੁਕਰ ਆ। ਤੇ ਪਸ਼ੂਆਂ ਦਾ ਨੁਕਸਾਨ ਜੀ ਕੋਈ?
ਪਸ਼ੂਆਂ ਵੀ ਠੀਕ ਰਹੇ ਆ, ਪਸ਼ੂ ਵੀ ਲੋਕਾਂ ਨੇ ਕੱਢ ਕੁੱਢ ਲਏ ਜਾਨੀ।
ਅੱਛਾ ਜੀ, ਗੱਡੀਆਂ ਪਾਸੇ ਕਰਨੀਆਂ ਸੀਗੀਆਂ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਆਪ ਜੀ ਸੰਗਤਾਂ ਦਾ।
ਠੀਕ ਆ,
ਗੁਰੂ ਮਹਾਰਾਜ ਸੱਚੇ ਪਾਤਸ਼ਾਹ ਸਿੰਘ ਕੰਮ ਕੌਮ ਦੀ ਚੜ੍ਹਦੀ ਕਲਾ ਕਰੇ, ਇੱਕ ਸਾਡੇ ਵਿੱਚ ਇਕੱਤਰਤਾ ਹੀ ਬਖਸ਼ੇ, ਅਸੀਂ ਇਕੱਠੇ ਹੋ ਜਾਈਏ, ਇਹ ਜਿਹੜੀਆਂ ਸਾਡੀਆਂ ਮੁਸ਼ਕਲਾਂ ਸਾਰੀਆਂ ਹੱਲ ਹੋ ਸਕਣਗੀਆਂ, ਇਕੱਠੇ ਹੋ ਜਾਵਾਂਗੇ ਤੇ।
ਸਹੀ ਗੱਲ ਆ, ਇਕੱਠੇ ਹੋ ਕੇ ਹੀ ਸਾਰਾ ਜੋ ਵੀ ਚੀਜ਼ਾਂ ਵਾ, ਜੋ ਵੀ ਮੁਸ਼ਕਲਾਂ ਇਕੱਠੇ ਹੋ ਕੇ ਹੀ ਹੱਲ ਹੋਣਾ ਸਾਰੀਆਂ ਚੀਜ਼ਾਂ ਦਾ।
ਹਾਂਜੀ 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 ਹਾਂਜੀ।
ਕੱਲੇ ਕੱਲੇ ਹੋ ਗਏ, ਕੱਲੇ ਕੱਲੇ ਕੋਈ ਹੱਲ ਨਹੀਂ ਹੋਣਾਗਾ।
ਨਾ ਇਕੱਲੇ ਇਕੱਲੇ ਦਾ ਕੋਈ ਹੱਲ ਨਹੀਂ ਹੈਗਾ ਜੀ।
ਨਹੀਂ ਨਹੀਂ, ਬਾਕੀ ਚਲੋ ਜੋ ਵੀ ਅੱਗੇ ਮਾਹੌਲ ਜਿਵੇਂ ਵੀ ਹੋਇਆ ਸਾਰਾ ਆਪਾਂ ਤੁਹਾਨੂੰ ਨਾਲ ਨਾਲ ਦੱਸਦੇ ਜਾਵਾਂਗੇ। ਤੇ ਆਹ ਚੀਜ਼ਾਂ ਦੋ ਵੀ Video ਵਿੱਚ ਆਪਾਂ ਤੁਹਾਨੂੰ ਦੱਸੀਆਂ ਵਾ, ਇਹਨੂੰ ਨੋਟ ਕਰ ਲਿਓ ਜੋ ਵੀ ਵੀਰ ਅੱਗੇ ਆ ਰਹੇ ਆ ਜਾਂ ਅੱਗੇ ਆਉਣਾ ਵਾ। ਮੇਰਾ ਭਰਾ, ਮੇਰਾ ਵਲੌਗ ਪਾਉਣ ਦਾ ਮਕਸਦ ਇਹ ਆ ਕਿ ਤੁਹਾਨੂੰ ਕੱਲੀ ਕੱਲੀ ਚੀਜ਼ ਪਤਾ ਲੱਗ ਸਕੇ। ਤੇ ਇੱਥੇ ਦੇਖੋ ਸਾਰੇ ਕਿਤੇ ਬੰਨ ਲਾਏ ਹੋਏ ਆ, ਇੱਧਰ ਵੀ ਬੰਨ ਲਾਏ ਹੋਏ ਆ। ਇੱਕ ਮੈਂ ਤੁਹਾਨੂੰ ਚੀਜ਼ ਦੱਸਾਂ, ਇੱਥੇ ਬਹੁਤ ਜ਼ਿਆਦਾ ਸੱਪ ਆ ਤੇ ਆਵਾਜ਼ਾਂ ਸੁਣਦੀਆਂ ਉਹਨਾਂ ਦੀਆਂ। ਕਿਵੇਂ ਆਵਾਜ਼ ਕੱਢਦੇ ਆ ਦੱਸੀ ਮਾੜਾ ਦੱਸੀ ਮਾੜਾ, ਇੱਦਾਂ ਆਵਾਜ਼ਾਂ ਆਉਂਦੀਆਂ ਵੀਰੇ ਉਹਨਾਂ ਦੀਆਂ, ਤੇ ਉਹਦੇ ਕਰਕੇ ਡਰ ਆ। ਪਾਣੀ ਵਿੱਚ ਵੀ ਤੈਰਦੇ ਹੋਏ ਨਜ਼ਰ ਆਉਂਦੇ ਆ ਵਿੱਚ ਵਿੱਚ, ਕਿਉਂਕਿ ਪਾਣੀ ਹੁਣ ਜ਼ਿਆਦਾਤਰ ਦਰਿਆ ਵਿੱਚੋਂ ਆਇਆ ਵਾ, ਉਹਦੇ ਕਰਕੇ ਜੋ ਵੀ ਸਾਰੇ ਜੀਵ ਜੰਤੂ ਆ ਨਾ। ਉਹ ਦੇਖੋ ਬਾਈ ਘਰ ਦੇ ਘਰ ਡੁੱਬੇ ਪਏ ਆ। ਇੱਥੇ ਸੁਣਨ ਚ ਆਇਆ ਵਾ 16 ਪਿੰਡ ਆ, 16 ਤੋਂ 20 ਪਿੰਡ ਆ ਜਿਹੜੇ ਇਹ ਹੜ੍ਹ ਦੀ ਮਾਰ ਵਿੱਚ ਆਏ ਆ, ਤੇ ਬਹੁਤ ਹੀ ਉਹਨਾਂ ਜ਼ਿਆਦਾ ਨੁਕਸਾਨ ਹੋਇਆ ਵਾ। ਤੇ ਰਾਸ਼ਨ ਵਗੈਰਾ ਦਾ ਤੁਹਾਨੂੰ ਪਤਾ ਹੀ ਆ ਬਹੁਤ ਪਹੁੰਚ ਚੁੱਕਿਆ, ਪਰ ਫਿਰ ਵੀ ਆਪਾਂ ਆਪਦੇ ਵੱਲੋਂ ਜੋ ਵੀ ਸਹਾਇਤਾ ਹੋਊਗੀ ਆਪਾਂ ਕਰਨੀ ਆ। ਬਾ ਇੱਕ ਵਾਰੀ ਥੋੜ੍ਹਾ ਜਿਹਾ ਦੇਖ ਲਈਏ ਯਾਰ ਸਾਰੇ ਕਿਤੇ ਹਨਾ ਕਿਵੇਂ ਕੀ ਸਿਸਟਮ ਆ, ਫਿਰ ਆਪਾਂ ਗੱਡੀ 'ਚੋਂ ਰਾਸ਼ਨ ਚੱਕ ਕੇ ਗੱਡੀਆਂ ਆਪਣੀਆਂ ਜੀਪਾਂ ਉਹ ਖੜੀਆਂ ਉੱਧਰਲੇ ਪਾਸੇ।
ਇੱਥੇ ਇੱਕ ਬੰਦੇ ਦੀ ਲਾਸ਼ ਵੀ ਰੁੜ ਕੇ ਆਈ, ਉਹ ਫੌਜੀਆਂ ਨੇ ਉਹਨਾਂ ਨੂੰ ਚੱਕ ਕੇ ਛੋਟੇ ਹਾਥੀ 'ਚ ਰੱਖਿਆ ਤੇ ਉਹ ਲੈ ਕੇ ਗਏ ਸੀ।
ਮਤਲਬ ਇੱਥੇ ਜਾਨੀ ਨੁਕਸਾਨ ਵੀ ਹੋ ਰਿਹਾ ਵਾ, ਆਪਾਂ ਕਹਿ ਦਿੰਦੇ ਆ ਜਾਨੀ ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ। ਹੁਣ ਤਕਰੀਬਨ ਬਾਈ ਆਪਾਂ 2 ਕਿਲੋਮੀਟਰ ਹੋਰ ਅੱਗੇ ਆ ਗਏ ਆ ਜਿੱਥੇ ਜ਼ਿਆਦਾ ਪਾਣੀ ਆਇਆ ਹੋਇਆ ਸੀਗਾ। ਤਕਰੀਬਨ ਤੁਸੀਂ ਇੱਥੇ ਦੇਖ ਸਕਦੇ ਹੋ ਜਿਹੜੇ ਇਹ ਘਰ ਆ ਇਹਨਾਂ ਨੂੰ ਰਸਤਾ ਇਹੀ ਲੱਗਦਾ ਵਾ, ਤੇ ਇਹ ਤਕਰੀਬਨ ਛੋਟਾ ਰਸਤਾ ਵਾ, 2 ਕਿਲੋਮੀਟਰ ਜਾ ਕੇ ਦੂਰ ਸਾਰੇ ਕਿਤੇ ਤਕਰੀਬਨ ਪਾਣੀ ਆਇਆ ਹੋਇਆ ਵਾ। ਗੁਰਦੁਆਰਾ ਸਾਹਿਬ ਤੱਕ ਵੀ ਪਾਣੀ ਆਇਆ ਹੋਇਆ ਵਾ, ਕੋਈ ਰੋਡ ਨਹੀਂ ਲੱਗਦਾ ਗਾ, ਉੱਥੋਂ ਰੋਡ ਵੀ ਟੁੱਟਿਆ ਹੋਇਆ ਵਾ, ਰੋਡ ਦੇ ਉੱਪਰ ਦੀ ਪਾਣੀ ਲੰਘਿਆ ਹੋਇਆ ਵਾ, ਤੇ ਸਾਰੇ ਪਿੰਡਾਂ 'ਚ ਤਕਰੀਬਨ ਇੱਧਰ ਪਾਣੀ ਆਇਆ ਹੋਇਆ ਵਾ। ਆਪਾਂ ਦੇਖ ਸਕਦੇ ਹਾਂ ਦੂਰ ਦੂਰ ਵੀ ਜਿੰਨਾ ਮਰਜ਼ੀ ਜ਼ੂਮ ਆਪਾਂ ਮਾਰ ਲਈਏ ਪਾਣੀ ਹੀ ਪਾਣੀ ਆ। ਤੇ ਇੱਧਰ ਹੁਣ ਆਪਾਂ ਇੱਧਰ ਬੋਟ ਤੇ ਜਾਵਾਂਗੇ ਘਰਾਂ ਘਰਾਂ ਤੱਕ। ਇੱਧਰੋਂ ਬਾਈ ਬੋਟ ਲੈ ਕੇ ਆ ਰਿਹਾ ਵਾ, ਇਹ ਆਪਣਾ ਹਰਸ਼ ਭਰਾ ਇੱਧਰ ਬੈਠੇ ਆ ਸਾਰੇ ਹਨਾ, ਤੇ ਇੱਧਰ ਆਪਣੀ ਆਹ ਟੀਮ ਬੈਠੀ ਆ। ਤੇ ਹੁਣ ਦੇਖਦੇ ਆ ਬਾਈ ਅੱਗੇ ਚੱਲਦੇ ਆ। ਤੇ ਇੱਥੇ ਆ ਕੇ ਯਾਰ ਅਸਲ ਵਿੱਚ ਪਤਾ ਲੱਗਦਾ ਜਿਹੜੀਆਂ ਆਪਾਂ ਰੀਲਾਂ ਚੀਜ਼ਾਂ ਦੇਖਦੇ ਆ, ਸੋਸ਼ਲ ਮੀਡੀਆ ਚੀਜ਼ਾਂ ਦੇਖਦੇ ਆ, ਤੇ ਅਸਲ ਵਿੱਚ ਚੀਜ਼ਾਂ ਬਹੁਤ ਦੁੱਖਦਾਈ ਆ ਇਹ ਚੀਜ਼ਾਂ। ਮਤਲਬ ਜਿੰਨਾ ਜ਼ਿਆਦਾ ਨੁਕਸਾਨ ਹੋਇਆ ਵਾ ਤਕਰੀਬਨ ਯਾਰ ਆਹ ਪਿੰਡ ਵਾਲਿਆਂ ਦਾ ਸਾਰਾ ਹੀ ਨੁਕਸਾਨ ਹੋਇਆ ਵਾ, ਤੇ ਸਾਰੀਆਂ ਚੀਜ਼ਾਂ ਦੀ ਬਹੁਤ ਲੋੜ ਆ ਇੱਥੇ ਯਾਰ, ਬਹੁਤ ਔਖਾ ਬਾਈ ਯਾਰ। ਬਾਈ ਹੁਣ ਆਪਾਂ ਬੇੜੀ ਵਿੱਚ ਬੈਠ ਚੁੱਕੇ ਆ, ਹੁਣ ਆਪਾਂ ਅੱਗੇ ਚੱਲਦੇ ਆ। ਬਾਈ ਆਪਣਾ ਚਲਾ ਲਿਆ ਬਾਈ ਤੇ ਯਾਰ ਬਾਬਾ ਡਰ ਰਿਹਾ ਤੂੰ, ਨਾਲੇ ਸਾਨੂੰ ਡਰਾ ਰਿਹਾ ਵਾ।
ਜਿਹੜੇ
ਬਹੁਤ ਜ਼ਿਆਦਾ ਔਖਾ, ਹਿੱਲਣਾ ਨਹੀਂ ਬਾਈ। ਸਭ ਤੋਂ ਜ਼ਿਆਦਾ ਸਪੈਸ਼ਲ ਬਾਈ ਨੇ ਇਹ ਚੀਜ਼ ਕਹੀ ਹੈ, ਹਿੱਲੇ ਹੋਣਾ, ਜੇ ਹਿੱਲੇ ਤਾਂ ਜਿੰਨੇ 6 ਦੇ 6 ਬੈਠੇ ਹੋ ਸਾਰੇ ਡੁੱਬੋਗੇ। ਹਾਂ ਸਾਰੇ ਡੁੱਬੋਗੇ। ਇੱਥੇ ਦੇਖੋ ਬਾਈ, ਆਹ ਦੇਖੋ ਖੰਭਾ ਕਿੰਨਾ ਕੁ ਦਿਖ ਰਿਹਾ ਵਾ, ਇੰਨਾ ਪਾਣੀ ਆ ਬਾਈ ਇੱਥੇ। ਖੰਭਾ ਦੇਖ ਲਓ ਕਿੰਨਾ ਹੁੰਦਾ ਇਹ, ਹੋਊ 5 ਫੁੱਟ ਡੂੰਘਾਈ ਹੋਊ ਇੱਥੋਂ। ਹੈ 5-6 ਫੁੱਟ ਪਾਣੀ ਹੈਗਾ, ਵੱਧ ਵੀ ਹੋ ਸਕਦਾ। ਬਾਈ ਕਿੰਨਾ ਕੁ ਫੁੱਟ ਪਾਣੀ ਹੈਗਾ?
ਬਹੁਤ ਆ ਉਹ ਜਿੱਥੋਂ ਪਾਣੀ ਜਾਣ ਡਿਆ ਉੱਥੇ ਤੇ 8-9 ਫੁੱਟ ਹੀ ਹੋਣਾ।
ਹਾਂ, ਅੱਛਾ, ਉਹ ਤੋਂ ਆਪਾਂ ਫਿਰ ਹੌਲੀ ਕੱਢਣੀ ਆ, ਠੀਕ ਹੈ ਬਾਈ।
ਹੌਲੀ ਨੇ ਆਪੇ ਭੱਜ ਜਾਣੀ।
ਆਪੇ ਜਾਣੀ ਉਧਰ ਨੂੰ ਇਹ।
ਓਏ ਆਹੋ, ਇਹ ਡਰਿਓ ਨਾ, ਉਹ ਪਾਣੀ ਖਿੱਚ ਕੇ ਲੈ ਕੇ ਜਾਣਾ।
ਕਿਉਂਕਿ
ਮੋਟਰ ਆ।
ਆ ਇਹਨੂੰ ਮਾੜਾ ਕਹੋ, ਇਹਨੂੰ ਸਮਝਾਓ, ਇਹ ਡਰਦਾ।
ਇਹਨੇ ਰੁੜਨਾ ਹੈਗਾ ਹੀ ਆ ਬੇੜੀ ਨੇ, ਹਿੱਲੇ ਹੁੱਲੇ ਹੋਣਾ ਤੁਸੀਂ।
ਬਸ ਠੀਕ ਹੈ, ਹਿੱਲਣਾ ਨਹੀਂਗਾ।
ਜਵਾਕਾਂ ਦਾ ਪੰਗਾ ਲਿਆ ਯਾਰ।
ਜਵਾਕਾਂ ਨੂੰ ਲੈ ਕੇ ਆਉਣਾ ਸੀਗਾ, ਜਿਹੜਾ ਜਵਾਕਾਂ ਨੂੰ ਲਿਆਏ ਉਹ ਕੰਮ ਗਲਤੀ ਕਰ ਗਏ, ਜਵਾਕਾਂ ਨੂੰ ਨਹੀਂ ਲੈ ਕੇ ਆਉਣਾ ਸੀ।
ਫੋਨ ਜੇਬ 'ਚ ਪਾ ਲਓ ਬਈ, ਜਿਹੜੀ ਜਿਹੜੀ ਬਣਾਉਣੀ ਆ ਪਹਿਲਾਂ ਬਣਾ ਲਓ।
ਬਾਈ ਉੱਥੇ ਦੇਖੋ ਪਾਣੀ ਦਾ ਫਲੋ ਕਿੰਨਾ ਜ਼ਿਆਦਾ ਵਾ, ਤੇ ਹੁਣ ਤਾਂ ਬਾਈ ਇਧਰੋਂ ਹਿਲਾ ਰਿਹਾ ਵਾ, ਤੇ ਬਾਅਦ ਚ ਨਹੀਂ ਕੋਈ ਚੱਕਰ ਨਹੀਂ, ਮੈਂ ਕਿਹੜਾ ਹਿੱਲ ਰਿਹਾ ਵਾ, ਨਾਰਮਲੀ ਇਦਾਂ ਬਣ ਰਹੀ ਆ। ਆਹ ਦੇਖੋ ਬਾਈ ਪਾਣੀ ਦਾ ਫਲੋ ਇੱਧਰ ਹੈਗਾ ਵਾ। ਹੁਣ ਆਪਾਂ ਪਿੰਡ ਵਿੱਚ ਚੱਲੇ ਆ। ਹਿੱਲਣਾ ਹਿੱਲਣਾ ਨਹੀਂ ਵੀਰੇ। ਬਾਈ ਪਾਣੀ ਵੱਧ ਗਿਆ ਬਾਈ, ਤੂੰ ਤਾਂ ਬਾਈ।
ਚੱਲ ਤਾਂ ਡਰ ਨਹੀਂ ਲੱਗਦਾ ਇੱਥੇ।
ਹਾਂ,
ਮੈਂ ਉੱਥੇ ਰਾਫਟਿੰਗ ਕੀਤੀ ਸੀਗੀ।
ਉਧਰ ਵੀਰੇ 10-10 ਫੁੱਟ ਪਾਣੀ ਆ ਓਏ।
10-10 ਫੁੱਟ ਵੀਰੇ ਪਾਣੀ ਹੈਗਾ ਹਰਸ਼ ਵੀਰੇ।
ਮੈਂ ਰਾਫਟਿੰਗ ਕੀਤੀ ਸੀਗੀ, ਰਾਫਟਿੰਗ ਦੇ ਵਿੱਚ ਹੀ ਪੈਰ ਉਹ ਕਿਸ਼ਤੀ ਚੋਂ ਡਿੱਗ ਪਿਆ ਸੀਗਾ।
ਵੀਰੇ ਰਾਫਟਿੰਗ ਨਹੀਂ ਨਾ ਇਹ। ਉਹ ਦੇਖੋ ਬਾਈ।
ਆਪਾਂ ਨੂੰ ਇਹਦਾ ਕੋਈ ਡਰ ਨਹੀਂ ਹੈਗਾ।
ਬਾਈ ਹੁਣ ਆਪਾਂ ਪਿੰਡ ਦੇ ਵਿੱਚ ਆ ਚੁੱਕੇ ਆ। ਤਕਰੀਬਨ ਇੱਧਰ ਤੋਂ ਉੱਧਰ ਜਾਣ ਲਈ ਬਸ ਇਹਦਾ ਇਸਤੇਮਾਲ ਹੀ ਹੋ ਰਿਹਾ ਬੋਟ ਦਾ, ਤੇ ਤਕਰੀਬਨ 10-10 ਫੁੱਟ ਪਾਣੀ ਹੈਗਾ ਵਾ। ਆ ਸਾਰੇ ਤਕਰੀਬਨ ਘਰ ਪਾਣੀ ਲਪੇਟ ਵਿੱਚ ਹੀ ਆਏ ਹੋਏ ਆ, ਬਹੁਤ ਔਖਾ ਵਾ। ਸਾਰੀ ਟੀਮ ਪਹੁੰਚ ਚੁੱਕੀ ਆ ਬਾਈ। ਬਾਈ ਹੁਣ ਆਪਾਂ ਇੱਥੇ ਘਰਾਂ ਘਰਾਂ ਵਿੱਚ ਜਾ ਕੇ ਜੋ ਜੋ ਵੀ ਚੀਜ਼ ਆਪਾਂ ਨੂੰ ਚਾਹੀਦੀ ਆ ਤੇ ਉਹ ਆਪਾਂ ਪੁੱਛ ਰਹੇ ਆ, ਤੇ ਬਾਅਦ ਚ ਆਪਾਂ ਦੁਬਾਰਾ ਆਵਾਂਗੇ, ਕੱਲੀ ਕੱਲੀ ਚੀਜ਼ ਪੁੱਛ ਲਈਏ ਜੋ ਵੀ ਲਗਾਤਾਰ ਰੈਗੂਲਰ ਦਵਾਈ ਖਾਂਦੇ ਹੋਣ। ਕਈ ਵਾਰ ਇਦਾਂ ਹੁੰਦਾ ਰੈਗੂਲਰ BP ਦਵਾਈ ਚੱਲਦੀ ਆ, ਸ਼ੂਗਰ ਦੀ ਚੱਲਦੀ ਆ, ਉਹ ਦਵਾਈਆਂ ਆਪਾਂ ਪੁੱਛ ਲਈਏ। ਸਾਰੇ ਘਰਾਂ ਨੂੰ ਪੁੱਛ ਰਹੇ ਆ, ਫਿਰ ਆਪਾਂ ਜੋ ਵੀ ਲੋੜ ਦੀਆਂ ਚੀਜ਼ਾਂ ਵਾ ਉਹ ਆਪਾਂ ਲੈ ਕੇ ਆਵਾਂਗੇ। ਗੋਡੇ ਗੋਡੇ ਤੋਂ ਵੱਧ ਪਾਣੀ ਬਾਈ ਹੈਗਾ ਵਾ, ਅੱਗੇ ਦੇ ਅੱਗੇ ਜਿੰਨਾ ਆਪਾਂ ਜਾਈ ਜਾਂਦੇ ਆ ਉਹਨਾਂ ਨਾਲ ਪਾਣੀ ਵੱਧਦਾ ਜਾਂਦਾ ਵਾ। ਤੇ ਇੱਧਰਲੇ ਘਰਾਂ ਵਿੱਚ ਆਏ ਸੀਗੇ ਤਕਰੀਬਨ, ਹੁਣ ਇੱਧਰਲੇ ਸਾਰੇ ਘਰਾਂ ਨੂੰ ਪੁੱਛ ਲਿਆ ਵਾ ਜੋ ਜੋ ਵੀ ਚੀਜ਼ਾਂ ਚਾਹੀਦੀਆਂ ਵਾ। ਹੁਣ ਉਹ ਅਗਲੇ ਘਰਾਂ ਚੱਲੇ ਆ, ਉਹਨਾਂ ਨੂੰ ਪੁੱਛ ਕੇ ਆਉਂਦੇ ਆ ਕੀ ਕੀ ਦਵਾਈਆਂ ਦੀ ਲੋੜ ਆ, ਤਰਪਾਲਾਂ ਦੀ ਲੋੜ ਆ, ਮੱਛਰਦਾਨੀ ਦੀ ਲੋੜ ਆ ਜਾਂ ਕੋਈ ਰਾਸ਼ਨ ਦੀ ਲੋੜ ਆ। ਸਾਰੇ ਕਿਤੇ ਪੁੱਛ ਕੇ ਆਉਂਦੇ ਆ। ਆਹ ਦੇਖੋ ਸਾਰਾ ਹਾਲ ਦੇਖੋ ਯਾਰ, ਬਹੁਤ ਬੁਰਾ ਹਾਲ ਹੋਇਆ ਪਿਆ ਵਾ ਦੂਰ ਦੂਰ ਤੱਕ ਸਾਰੇ ਕਿਤੇ। ਹਾਂਜੀ ਬਾਈ, ਹੁਣ ਆਪਾਂ ਉਹ ਇਲਾਕੇ ਵਿੱਚ ਖੜੇ ਆ ਜਿੱਥੇ ਪੂਰੀ ਹੜ੍ਹ ਦੀ ਮਾਰ ਆਈ ਹੋਈ ਆ। ਇੱਥੇ ਆਪਾਂ ਤਕਰੀਬਨ ਸਾਰੇ ਘਰਾਂ ਨੂੰ ਪੁੱਛਿਆ ਜੋ ਜੋ ਵੀ ਚੀਜ਼ ਦੀ ਲੋੜ ਆ ਨਾ, ਤਰਪਾਲਾਂ ਦੀ ਲੋੜ ਆ, ਹੋਰ ਦਰੀਆਂ ਦੀ ਲੋੜ ਆ, ਦਵਾਈਆਂ ਦੀ ਲੋੜ ਆ, ਰਾਸ਼ਨ ਦੀ ਲੋੜ ਆ, ਆਪਾਂ ਸਾਰੀਆਂ ਚੀਜ਼ਾਂ ਪੁੱਛੀਆਂ। ਹੁਣ ਆਪਾਂ ਸਾਰੇ ਘਰਾਂ ਨੂੰ ਪੁੱਛ ਕੇ ਜੋ ਵੀ ਰਾਸ਼ਨ ਰਹਿੰਦਾ ਵਾ, ਜੋ ਵੀ ਜਿਹੜੀ ਵੀ ਚੀਜ਼ ਦੀ ਲੋੜ ਸੀਗੀ ਉਹ ਆਪਾਂ ਲੈ ਕੇ ਆਉਂਦੇ ਆ। ਜ਼ਿਆਦਾ ਤਰਪਾਲਾਂ ਦੀ ਲੋੜ ਆ, ਦਵਾਈਆਂ ਦੀ ਲੋੜ ਆ, ਕਿਉਂਕਿ ਇੱਦਾਂ ਹੁੰਦਾ ਵਾ ਕਈ ਵਾਰੀ BP ਦੀ ਦਵਾਈ ਜਿਹੜੀ ਤੇ ਸ਼ੂਗਰ ਦੀ ਦਵਾਈ ਇਹ ਰੈਗੂਲਰ ਚੱਲਦੀ ਹੁੰਦੀ ਆ, ਇਹ ਜ਼ਿਆਦਾ ਚਾਹੀਦੀ ਹੁੰਦੀ ਆ ਤੇ ਇਹ ਕਈ ਵਾਰ ਨਹੀਂ ਮਿਲਦੀ ਗੀ, ਹਨਾ। ਤੇ ਇਹ ਆਪਾਂ ਦਵਾਈ ਲੈ ਕੇ ਆਉਂਦੇ ਆ ਹੁਣ। ਤੇ ਬਸ ਤੇ ਤਕਰੀਬਨ ਇਹ ਸਾਰੇ ਏਰੀਏ ਵਿੱਚ ਇੰਨਾ ਜ਼ਿਆਦਾ ਪਾਣੀ ਆਇਆ ਹੋਇਆ ਵਾ। ਤੇ ਬਾਪੂ ਜੀ ਦੱਸਦੇ ਸੀਗੇ ਕਿ ਇੰਨੀ ਜ਼ਿਆਦਾ ਮਾਰ ਪਈ ਆ ਫਸਲ ਦੀ ਕਿ ਤਕਰੀਬਨ ਹੁਣ ਐ ਨਹੀਂ ਪਤਾ ਕਿ ਪਾਣੀ ਕਦੋਂ ਜਾ ਕੇ ਖਤਮ ਹੋਵੇ, ਇੰਨਾ ਜ਼ਿਆਦਾ ਪਾਣੀ ਆ ਇਹ।
ਤੇ ਫਸਲਾਂ ਦੁਬਾਰਾ ਉਪਜਾਊ ਹੋਣ 'ਚ ਵੀ ਬਹੁਤ ਜ਼ਿਆਦਾ ਟਾਈਮ ਲੱਗ ਜਾਣਾ ਵਾ। ਆਖਦੇ ਸੀਗੇ ਯਾਰ ਜੱਟ ਜ਼ਿਮੀਂਦਾਰ ਬੰਦੇ ਨੇ ਕੀ ਕੀ ਸੋਚਿਆ ਹੁੰਦਾ ਵਾ। ਇੱਕ ਬੰਦਾ ਫਸਲਾਂ ਤੋਂ ਇਹ ਚੀਜ਼ਾਂ ਸੋਚਦਾ ਵਾ ਕਿ ਹਾਂ ਮੇਰੀ ਹੁਣ ਫਸਲ ਹੋਊਗੀ, ਮੈਂ ਆਹ ਚੀਜ਼ਾਂ ਕਰੂੰਗਾ, ਮੈਂ ਮੁੰਡੇ ਦਾ ਵਿਆਹ ਕਰੂੰਗਾ, ਮੈਂ ਆਪਦੀ ਕੁੜੀ ਦਾ ਵਿਆਹ ਕਰੂੰਗਾ। ਪਰ ਜਦੋਂ ਆਹ ਚੀਜ਼ ਆਪਾਂ ਦੇਖਦੇ ਹਾਂ, ਆਹ ਹਾਲਾਤ ਦੇਖਦੇ ਹਾਂ ਸਾਰੇ ਪਾਸੇ, ਜਦੋਂ ਆਪਣੀ ਫਸਲ ਮਰ ਜਾਂਦੀ ਆ, ਸਾਰੀ ਫਸਲ ਮਰ ਜਾਂਦੀ ਆ ਬਾਈ, ਫਿਰ ਮਨ ਪੁੱਛਿਆ ਜਾਣਾ ਬਹੁਤ ਕੰਮ ਬੁਰਾ ਹੁੰਦਾ ਯਾਰ, ਮਨ ਬਹੁਤ ਖਰਾਬ ਹੁੰਦਾ ਵਾ। ਬਸ ਹੁਣ ਬਾਈ ਆਪਾਂ ਤਕਰੀਬਨ ਸਾਰੇ ਘਰਾਂ ਨੂੰ ਪੁੱਛ ਲਿਆ ਵਾ, ਇੱਥੇ ਤਕਰੀਬਨ ਗੋਡੇ ਗੋਡੇ ਤੋਂ ਇੱਥੇ ਤੱਕ ਪਾਣੀ ਆ, ਅੱਗੇ ਤਕਰੀਬਨ 10-10 ਫੁੱਟ ਪਾਣੀ ਹੈਗਾ ਵਾ, ਇੰਨਾ ਮਤਲਬ ਪਾਣੀ ਹੈਗਾ। ਬਾਕੀ ਐ ਨਹੀਂ ਪਤਾ ਪਾਣੀ ਵਿੱਚ ਕੀ ਕੀ ਚੀਜ਼ਾਂ ਹੋਣ, ਅਲੱਗ-ਅਲੱਗ ਤਰ੍ਹਾਂ ਦੇ ਅਨੇਕਾਂ ਤਰ੍ਹਾਂ ਦੇ ਜੀਵ ਜੰਤੂ ਆ। ਨਾਲ ਯਾਰ ਮਿਸਤਰੀ ਯਾਰ ਹੋਣ ਦਾ ਬਹੁਤ ਫਾਇਦਾ ਵਾ, ਮਤਲਬ ਦੇਖੋ ਜੀਪਾਂ ਦਾ ਕੰਮ ਤਾਂ ਇਹਨੇ ਕਰ ਹੀ ਦੇਣਾ ਵਾ। ਤੇ ਹੁਣ ਯਾਰ ਚੱਪਲਾਂ ਟੁੱਟ ਗਈਆਂ ਸੀਗੀਆਂ, ਦੂਜੀ ਚੱਪਲ ਕਿੱਥੇ ਮੇਰੀ? ਤੇ ਆਹ ਵੀ ਦੇਖੋ ਯਾਰ, ਇਹ ਪਤਾ ਨਹੀਂ ਯਾਰ ਗੂੰਦ ਛੱਡ ਗਈਆਂ, ਤੇ ਜਿਵੇਂ ਆਪਾਂ ਪਾਣੀ ਵਿੱਚ ਪਾਉਂਦੇ ਆ ਇਹ ਇਦਾਂ ਦੀਆਂ ਹੁੰਦੀਆਂ। ਆਹ ਦੇਖੋ ਬਾਈ, ਇਹ ਤੇ ਵੀ ਇਹਨੇ ਜੁਗਾੜ ਲਾਤਾ। ਮਤਲਬ ਮਿਸਤਰੀ ਬੰਦੇ ਯਾਰ ਕੁਝ ਵੀ ਕਰ ਸਕਦੇ ਆ ਜ਼ਿੰਦਗੀ 'ਚ, ਮਾਰ ਨਹੀਂ ਖਾਂਦੇ ਗੇ, ਭੁੱਖੇ ਨਹੀਂ ਮਰਦੇ ਗੇ। ਇੱਕ ਚੀਜ਼ ਤਾਂ ਮੈਂ ਦੇਖ ਲਈ, ਸਹੀ ਗੱਲ ਆ ਨਾ? ਚੱਲ ਕੰਮ ਸਰਤਾ ਬਾਈ, ਉਹ ਸਹੀ ਗੱਲ ਆ, ਬੜਾ ਘੈਂਟ ਆ ਕੰਮ ਯਾਰ। ਆਲ ਓਵਰ ਹੀ ਆ ਤੂੰ, ਮੈਂ ਲਾ ਲਿਆ ਹਿਸਾਬ, ਆਹ ਰਾਉਂਡਰ ਹੀ ਆ। ਹੁਣ ਇਹਨੂੰ ਮੈਂ ਭਾਵੇਂ ਸਾਰੀ ਜ਼ਿੰਦਗੀ ਚਲਾਣਾ, ਇਹ ਘਾਜੂ ਹਾਣੀ ਨਿਕਲਦੀ। ਬਾਬੇ ਨੇ ਸਵੈਮ ਆਪਦੇ ਹੱਥਾਂ ਨਾਲ ਕਸੀ ਆ, ਚਾਰ ਇਹ ਤੇ ਮੇਖਾਂ ਲਾਤੀਆਂ, 1 2 3 4, ਦੇਖੋ ਇੰਨੀ ਮਜ਼ਬੂਤ ਕਰਤੀ ਆ। ਬਾਹਲਾ ਸਿਰਾ ਬੰਦਾ ਯਾਰ ਇਹ। ਹੁਣ ਯਾਰ ਹਰਸ਼ ਹੁਣੀ ਤੇ ਨਾਲ ਦੋ ਜਣੇ ਹੋਰ ਸੋਨੂ ਤੇ ਬੋਬੀ, ਉਹ ਦਵਾਈਆਂ ਲੈਣ ਗਏ ਆ ਜਿਹੜੀਆਂ ਜਿਹੜੀਆਂ ਦੀ ਆਸੇ-ਪਾਸੇ ਲੋੜ ਸੀਗੀ, ਕਿਉਂਕਿ ਉਹ ਦਵਾਈਆਂ ਹੈ ਨਹੀਂ ਸੀਗੀਆਂ ਆਪਣੇ ਕੋਲ। ਤੇ ਬਸ ਉਹ ਲੈ ਕੇ ਪਹਿਲਾਂ ਆਪਾਂ ਤਰਪਾਲਾਂ ਲਈਏ, ਪਹਿਲਾਂ ਆਪਾਂ ਤਰਪਾਲਾਂ ਲੈ ਆਈਏ, ਉਦੋਂ ਤੱਕ ਉਹ ਵੀ ਆ ਜਾਣਗੇ। ਪਾਣੀ ਬਾਈ ਆ ਚੁੱਕਿਆ ਵਾ, ਤਰਪਾਲਾਂ ਆ ਚੁੱਕੀਆਂ ਵਾ, ਦਵਾਈ ਹੁਣ ਰਹਿ ਗਈ ਆ, ਦਵਾਈ ਲੈ ਕੇ ਆਉਂਦੇ ਆ। ਤੇ ਸਾਰਾ ਸਮਾਨ ਇਹਦੇ ਵਿੱਚ ਰੱਖ ਕੇ ਦਵਾਈਆਂ ਰਹਿ ਗਈਆਂ ਬਸ ਹੁਣ। ਮੱਛਰਦਾਨੀਆਂ ਵੀਰੇ?
ਮੱਛਰਦਾਨੀਆਂ ਨਹੀਂ ਬਾਈ ਇੱਥੇ ਲੋੜ ਨਹੀਂ ਕਿਸੇ ਨੂੰ, ਇੱਥੇ ਸਾਰਿਆਂ ਦੇ ਏਸੀ ਲੱਗੇ ਆ।
ਮੱਛਰਦਾਨੀਆਂ ਦੀ ਲੋੜ ਹੈ ਨਾ? ਹਾਂ। ਚਲੋ ਬਿਜਲੀ ਇਹ ਬਿਜਲੀ ਦਾ ਚਲੋ ਸੌਖਾ ਯਾਰ, ਰਾਤ ਨੂੰ ਬਿਜਲੀ ਆ ਜਾਂਦੀ ਆ, ਮਤਲਬ ਪਾਣੀ ਦਾ ਜ਼ਿਆਦਾ ਔਖਾ ਨਹੀਂ ਗਾ, ਪਾਣੀ ਪੀਣ ਨੂੰ ਵੀ ਹੈਗਾ ਵਾ, ਬਾਕੀ ਪਸ਼ੂਆਂ ਲਈ ਵੀ ਪੀਣ ਪੂਣ ਨੂੰ ਸਾਰਾ ਕੁਝ ਹੈਗਾ ਵਾ। ਰਾਤ ਨੂੰ ਬਿਜਲੀ ਆ ਜਾਂਦੀ ਆ, ਸਵੇਰੇ ਤਾਂ ਨਹੀਂ ਛੱਡਦੇ ਕਿਉਂਕਿ ਬੋਟਸ ਵਗੈਰਾ ਚੱਲਦੀਆਂ, ਉਹਦੇ ਕਰਕੇ ਔਖਾ ਹੋ ਜਾਂਦਾ ਵਾ, ਤੇ ਤਾਂ ਡਰ ਆ। ਤੇ ਬਾਕੀ ਹੁਣ ਆਪਾਂ ਸੇਵਾ ਲੈ ਕੇ ਚੱਲਦੇ ਆ। ਚਲੋ ਯਾਰ ਜੋ ਜੋ ਚੀਜ਼ਾਂ ਰਹਿ ਗਈਆਂ ਹੁਣ ਆਪਾਂ ਮੋਟਰਸਾਈਕਲ ਤੇ ਜਾ ਕੇ ਲੈ ਕੇ ਆਉਂਦੇ ਆ। ਤੇ ਬਾਕੀ ਇਹ ਸੀਗਾ ਆਪਣਾ ਵਲੌਗ, ਤੇ ਵਲੌਗ ਨੂੰ ਸ਼ੇਅਰ ਕਰ ਦਿਓ, ਕੋਈ ਗਲਤੀ ਮਲਤੀ ਹੋ ਗਈ ਹੋਵੇ ਬੋਲਣ ਵਾਲਿਆਂ 'ਚ ਤਾਂ ਮਾਫ ਕਰਿਓ, ਛੋਟਾ ਭਰਾ ਸਮਝ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।